ਸੀਮਾ ਤੇ ਰਣਜੀਤ, ਮੈਂ ਤੁਹਾਡੇ ਮਗਰ ਲੱਗ ਕੇ ਕੀਤਾ ਬਹੁਤ ਗਲਤ ਹੈਗਾ। ਮੈਨੂੰ ਹਜੇ ਥੋੜੇ ਦਿਨ ਵੇਖਣਾ ਚਾਖਣਾ ਚਾਹੀਦਾ ਸੀ। ਤੁਸੀਂ ਤਾਂ ਫਿਰ ਨਿਆਣੇ ਦੇ ਨਿਆਣੇ ਰਹਿਣਾ, ਮੈਂ ਤਾਂ ਸਿਆਣੀ ਨਹੀਂ ਬਣੀ। ਹੈਂ? ਰਾਣੇ ਨੇ ਬਹੁਤ ਕਾਹਲੀ ਕੀਤੀ। ਬਾਕੀ ਇਹ ਗੱਲ ਸਹੀ ਆ, ਇਹ ਜਾਵੇ ਉਹਦੇ ਪੇਕੇ ਤੇ ਜਾ ਕੇ ਕਰੇ ਗੱਲ।
ਮੰਮੀ।
ਹਾਂ ਪੁੱਤੀ।
ਕੀ ਸੋਚਾਂ 'ਚ ਪੈ ਗਏ ਹੋ? ਆ ਫੜੋ ਨਿੰਬੂ ਪਾਣੀ ਪੀਓ।
ਕੋਈ ਨਹੀਂ, ਰੱਖ, ਪੀ ਲੈਣੀ।
ਉਹ ਫੜੋ ਪੀਓ, ਕੀ ਹਾਲ ਹੋਇਆ ਤੁਹਾਡਾ ਵੀ ਸੋਚ ਸੋਚ ਕੇ। ਪੀਓ ਪਹਿਲਾਂ, ਪੀ ਲਓ, ਪੀ ਲਓ। ਕੀ ਸੋਚੀ ਜਾਂਦੇ ਹੋ?
ਸੋਚਣਾ ਕੀ ਆ, ਇਹੋ ਹੀ ਸੋਚਣ ਡਈ ਆ ਵੀ ਕਿਤਨਾ ਚਾਵਾਂ ਮਲਾਵਾਂ ਨਾਲ ਆਪਾਂ ਵਿਆਹ ਕੀਤਾ, ਉਹਨੂੰ ਉਹਦੇ ਘਰ ਘੱਲਿਆ। ਆਪਾਂ ਆਖਿਆ ਚੱਲ ਆਪਣੀ ਜ਼ਿੰਮੇਵਾਰੀ ਮੁੱਕੀ, ਤੇ ਗੱਲ ਤੇ ਫੇਰ ਓਡੀ ਦੀ ਓਡੀ ਰਹਿ ਗਈ। ਉਹ ਫੇਰ ਆਪਣੇ ਘਰ ਹੀ ਆ ਗਈ। ਕਿੰਨਾ ਤਰਿਆਂ ਨੇ ਤੰਗ ਕੀਤਾ, ਕੀ ਹਾਲ ਕੁੜੀ ਦਾ ਕੀਤਾ ਹੈ। ਜੇ ਆਪਾਂ ਨਾ ਜਾਂਦੇ, ਮੈਨੂੰ ਤੇ ਇਹੋ ਫਿਕਰ ਵੜ ਵੜ ਖਾਈ ਜਾਂਦਾ, ਜੇ ਨਾ ਜਾਂਦੇ ਤੇ ਭਾਵੇਂ ਕਿਤੇ ਮਾਰ ਹੀ ਦਿੰਦੇ ਜਿਸ ਤਰ੍ਹਾਂ ਅਗਲੀ ਮਾਰੀ ਆ।
ਹਾਂਜੀ ਮੰਮੀ, ਇਹ ਵੀ ਗੱਲ ਠੀਕ ਆ ਤੁਹਾਡੀ। ਆਪਾਂ ਚੰਗੇ ਵੇਲੇ ਚੱਲ ਗਏ ਉਹਨਾਂ ਦੇ ਘਰ, ਤੁਸੀਂ ਤਾਂ ਤੁਰਦੇ ਨਹੀਂ, ਤੁਸੀਂ ਕਹਿੰਦੇ ਸੀ ਰਹਿਣ ਦੇ, ਪਰ ਇਹ ਵਾ ਕਿ ਕੁੜੀ ਬਚ ਗਈ ਸਾਡੀ।
ਬਚ ਤੇ ਗਈ ਆ, ਪਰ ਟੈਨਸ਼ਨ ਤੇ ਉਨੀ ਆ ਨਾ ਵੀ ਹੁਣ ਘਰ ਆ ਗਈ ਆ ਤੇ ਕੀ ਕਰਾਂਗੇ।
ਚਲੋ ਕੋਈ ਨਹੀਂ ਮੰਮੀ, ਘਰ ਆ ਗਈ, ਉਹ ਅੱਗੋਂ ਦਾ ਵੇਖ ਲੈਨੇ ਕੀ ਕਰਨਾ ਵਾ। ਹੁਣ ਛਿੱਤਰਾਂ ਜੋਗੀ ਥੋੜਾ ਛੱਡਣਾ ਸੀ ਉੱਥੇ।
ਇਸ ਵੀ ਗੱਲ ਤੇਰੀ ਠੀਕ ਆ।
ਹਾਂਜੀ।
ਆਪਾਂ ਤੈਨੂੰ ਭੋਲ ਪੁਣੇ ਜੀ ਮਾਰੇ ਜਾਣਾ ਸੀ।
ਹਾਂਜੀ।
ਮੈਨੂੰ ਤਾਂ ਪਤਾ ਹੀ ਨਹੀਂ, ਸਗੋਂ ਤੂੰ ਆਂਦੀ ਰਹੀ ਆ, ਮੰਮੀ ਆਹ ਗੱਲ, ਆਹ ਗੱਲ। ਮੈਂ ਤੇ ਉਹ ਗੱਲ ਤੇ ਆਈ ਨਾ, ਮੈਂ ਆਖਿਆ ਉਹਦੀ ਤੇ ਕਿਤੇ ਸੱਸ ਹੀ ਬੜੀ ਚੰਗੀ ਆ, ਇਹੋ ਜਿਹੀ ਕਿਤੇ ਮਾੜੀ ਚੰਗੀ ਕੋਈ ਗੱਲ ਉਹਦੇ ਮੂੰਹੋਂ ਨਿਕਲੀ ਹੀ ਨਹੀਂ।
ਤੁਸੀਂ ਚੰਗਾ ਚੰਗਾ ਕਹਿੰਦੇ ਸੀ, ਉਹ ਕੁੜੀ ਕੋ ਮੰਗਦੇ ਸੀ ਚੀਜ਼ਾਂ, ਤੇ ਤੁਸੀਂ ਕਹਿੰਦੇ ਸੀ ਉਹ ਚੰਗੇ ਬੜੇ, ਉਹ ਮੰਗਣਾ ਹੀ ਨਹੀਂ ਉਹਨਾਂ ਨੇ ਕੁਛ, ਨਾ ਅਸੀਂ ਦੇਣਾ ਸੀ, ਤੇ ਕੁੜੀ ਨੇ ਉੱਥੇ ਛਿੱਤਰ ਖਾਈ ਜਾਣੇ ਸੀ।
ਬਹੁਤਾ ਹੀ ਮੂੰਹ ਵਧਾ ਲਿਆ ਉਹਨਾਂ ਨੇ।
ਆਹੋ।
ਉਹ ਆਂਹਦੇ ਨਾ, ਮੂੰਹ ਟੱਟੋ ਤੇ ਮੱਖੀਆਂ ਪੈਂਦੀਆਂ।
ਮੱਖੀਆਂ ਪੈਂਦੀਆਂ।
ਹੁਣ ਹੋਈ ਉਹਨਾਂ ਦੀ ਉਹ ਗੱਲ।
ਉਹ ਗੱਲ।
ਨਾ ਕੁੜੀ ਰਹੀ ਤੇ ਨਾ ਚੀਜ਼ ਹੀ ਮਿਲੀ। ਤੇ ਹੁਣ ਜਿਹੜਾ ਆਪਾਂ ਆਖ ਕੇ ਆਈਆਂ ਵੀ ਜਿਹੜਾ ਸਮਾਨ ਸਾਡੇ ਘਰ ਪਹੁੰਚਾਓ।
ਹਜੇ ਤੱਕ ਤੇ ਆਇਆ ਨਹੀਂ ਸਮਾਨ।
ਬਦਨਾਮੀ ਵੱਖਰੀ। ਆਊਗਾ, ਆਊ ਕਿਉਂ ਨਾ?
ਕਿੰਨੇ ਦਿਨ ਹੋ ਗਏ? ਤੁਸੀਂ ਕੀਤੀ ਵਿਚੋਲਣ ਨਾਲ ਗੱਲ?
ਮੈਨੂੰ ਤਾਂ ਮਿਲੀ ਨਹੀਂ ਵਿਚੋਲਣ ਅਜੇ। ਮੈਂ ਤਾਂ ਸਗੋਂ ਆਖਣ ਡਈ ਹਾਂ ਵੀ ਇਹਨੂੰ ਕਿਤੇ ਸੱਦੋ ਤਾਂ ਪਹਿਲਾਂ ਉਹਨੂੰ ਫੜੀਏ।
ਫੋਨ ਕੀਤਾ ਜੀ?
ਕੀਤਾ ਵਾ, ਆਂਦੀ ਮੈਂ ਕਿਤੇ ਗਈ ਆ, ਆਊਂਗੀ ਤੇ ਫੇਰ ਤੇਰੇ ਵੱਲ ਆਊਂਗੀ।
ਮੈਨੂੰ ਦੱਸੋ ਉਹਦਾ ਘਰ ਦਾ ਐਡਰੈਸ, ਨਹੀਂ ਤੇ ਮੈਂ ਜਾਵਾਂ।
ਘਰ ਜਾ ਕੇ ਕਿਤੇ ਉਹਦੇ ਨਾਲ ਲੜਨਾ, ਇੱਥੇ ਆਪੇ ਆਊਗੀ, ਫਿਰ ਸਹਿਜ ਪਾ ਨਾਲ ਗੱਲ ਕਰਾਂਗੇ। ਉਹ ਤਾਂ ਲੜਿਆ ਨਹੀਂ ਗੁਜ਼ਾਰਾ ਹੋਣਾ। ਅਗਲੀ ਨੇ ਆਖਣਾ ਮੈਂ ਕਿਹੜਾ ਵਿੱਚ ਬੈ ਕੇ ਵੇਖ ਲਿਆ ਸੀ, ਤੁਹਾਂ ਮੈਨੂੰ ਰਿਸ਼ਤਾ ਆਖਿਆ ਤੇ ਮੈਂ ਕਰਾਤਾ। ਬਗਾਨੇ ਦੇ ਪੁੱਤ ਕਿਹੜਾ ਅੰਦਰ ਵੇਖ ਕੇ ਵੇਖੀਦਾ।
ਸਾਡੇ ਕੋਲ ਵੀ ਤੇ ਗਲਤੀ ਹੋ ਗਈ ਮੰਮੀ, ਅਸੀਂ ਆਂਢ ਗੁਆਂਢ ਪੁੱਛਿਆ ਹੀ ਨਹੀਂ, ਅਸੀਂ ਉਹਦੇ ਸਿਰ ਤੇ ਹੀ ਰਹੇ।
ਮਾਰ ਤੇ ਉਹੀ ਖਾ ਗਏ ਨਾ।
ਆਹੋ।
ਪੁੱਛ ਲੈਣਾ ਚਾਹੀਦਾ ਸੀ। ਆਪਾਂ ਸਾਰੇ ਉੱਤੇ ਤੁਲ ਗਏ। ਘਰ ਵੀ ਚੰਗਾ ਸੀ, ਚੱਲ ਮੁੰਡਾ ਵੀ ਚੰਗਾ ਸੀ, ਗੱਲ ਤੇ ਕੋਈ ਵੀ ਨਹੀਂ ਸੀ ਮਾੜੀ। ਹੁਣ ਉਹਨਾਂ ਦੇ ਢਿੱਡਾਂ ਦਾ ਥੋੜੀ ਪਤਾ, ਇੱਕ ਸੱਸ ਆ, ਇੱਕ ਵੇਖੋ ਕਿਤੇ ਨਨਾਣ ਕਿੱਡੀ ਚਤਰੋਂ ਆਣ ਕੇ ਬੈਠੀ ਆ।
ਹਾਂ, ਜਿਹੜੀ ਘਰੇ ਬੈਠੀ।
ਆਪਣਾ ਤੇ ਉਜਾੜ ਕੇ ਆਈ ਆ, ਮੈਨੂੰ ਮੈਂ ਤਾਂ ਟਿਕਦੀ ਤਾਈਏ ਨਹੀਂ ਉੱਥੇ, ਉੱਥੇ ਵਸੇਬਾ ਹੀ ਨਹੀਂ ਗਾ ਇਹਦਾ।
ਇਹ ਆਪ ਹੀ ਨਹੀਂ ਚੰਗੇ, ਮਾੜੇ ਦੂਜਿਆਂ ਨੂੰ ਕਰਦੇ ਆ।
ਬਸ। ਉਹ ਆਂਦੀ ਹੋਣੀ ਮੇਰੀ ਸੱਸ ਨਹੀਂ ਚੰਗੀ।
ਹਾਂ, ਇਹੀ ਤੇ ਕਿਹਾ ਸੀ ਵੀ ਸਾਡੀ ਕੁੜੀ ਉੱਥੇ ਤੰਗ ਬੜੀ ਆ ਤੇ ਉਹਨਾਂ ਨੇ ਧੀ ਜਵਾਈ ਘਰ ਰੱਖਿਆ।
ਤੇ ਕੀ ਕਰਤੂਤਾ ਇੱਥੇ ਆਣ ਕੇ ਘੋਲਣ ਡਈ ਆ। ਜੇ ਤੂੰ ਉੱਥੋਂ ਆ ਗਈ ਤੇ ਇੱਥੇ ਆਪਣੇ ਭਰਾ ਦਾ ਘਰ ਹੀ ਵਸਣ ਦੇ।
ਹਾਂ।
ਇੱਕ ਤੇ ਮਰ ਗਈ, ਦੂਜੀ ਨੂੰ ਵਸਣ ਦੇ। ਪਰ ਅਕਲ ਹੈ ਨਹੀਂ।
ਚੰਗੇ ਨਹੀਂ, ਆਪ ਨਹੀਂ ਚੰਗੇ ਮੰਮੀ।
ਇੱਕ ਉਹਦੀ ਮਾਂ ਨਾਲ ਰਲੀ, ਉਹ ਸਿਆਣੀ ਬਿਆਣੀ, ਉਹਨੂੰ ਨਹੀਂ ਪਤਾ ਵੀ ਮੇਰੇ ਪੁੱਤ ਦਾ ਘਰ ਵਸੇ, ਇੱਕ ਵਾਰ ਉੱਜੜ ਗਿਆ, ਹੁਣ ਵਸਾ ਲਾਂ। ਉਹਨੇ ਵੀ ਏਡਾ ਮੂੰਹ ਕੱਢ ਕੇ ਤੇ ਉਦਣ ਕਾਰਾ ਕਾਰਾ ਮੈਨੂੰ ਸੁਣਾਉਣ ਡਈ, ਮੈਨੂੰ ਤਾਂ ਪਤਾ ਹੀ ਨਾ ਲੱਗਾ ਵੀ ਗੱਲ ਗੱਲ ਗਵਾਂਢੀਆਂ ਦੀ ਕਰਦੀ ਸੁਣਾਉਂਦੀ ਮੈਨੂੰ, ਆਂਦੇ ਨਾ ਆਖਾਂ ਧੀ ਨੂੰ ਤੇ ਸੁਣਾਵਾਂ ਨੂੰਹ ਨੂੰ, ਗੱਲ ਹੋ ਗਈ ਉਹ।
ਤੁਸੀਂ ਸਮਝੇ ਨਹੀਂ ਨਾ ਉਹਨਾਂ ਦੀ ਗੱਲ ਉਦਣ। ਹਾਂ।
ਮੈਨੂੰ ਤੇ ਇਹੋ ਭੈਣਾ ਚਿੰਤਾ ਵੜ ਵੜ ਖਾਂਦੀ ਆ ਤੇ ਕੁੜੀ ਆਣ ਕੇ ਬਹਿ ਗਈ ਆ, ਹੁਣ ਕੀ ਕਰਾਂਗੇ? ਕੀ ਹਾਲ ਉਹਦਾ ਵਿਚਾਰੀ ਦਾ ਬਣਿਆ ਵਾ, ਹੈਂ? ਅਜੇ ਕੱਲ ਵਿਆਹੀ ਉਹ, ਅਜੇ ਤੇ ਨਵੀਂ ਨਵੀਂ ਵਿਆਹੀ, ਕਿਤੇ ਚਾਅ ਮਲਾਸਾ ਹੋਵੇ, ਕਿਤੇ ਸੋਹਣੇ ਲੀੜੇ ਪਾਉਣੇ, ਸੋਹਣਾ ਗਹਿਣਾ ਗੱਟਾ ਪਾਉਣਾ ਸੀ। ਉਹ ਤਾਂ ਐਂ ਲੱਗਦੀ ਜਿਸ ਤਰ੍ਹਾਂ 70 72 ਵਿਆਹੀ ਹੁੰਦੀ ਆ।
ਮੰਮੀ, ਮੈਨੂੰ ਤਾਂ ਸਗੋਂ ਆਹ ਨਾਲ ਦੀ ਪੁੱਛਣ ਡਈ ਸੀਗੀ ਕਿ ਸ਼ੰਮੀ ਰਹਿਣ ਆਈ ਆ।
ਅੱਛਾ।
ਮੈਂ ਕੋਠੇ ਗਈ ਹਾਂ ਕੱਪੜੇ ਪਾਉਣ।
ਤੂੰ ਆਖ ਦੇਣਾ ਸੀ ਆਹੋ ਰਹਿਣ ਹੀ ਆਈ ਆ।
ਤੇ ਮੈਂ ਕਿਹਾ ਹਾਂਜੀ, ਹੁਣ ਵਿਆਹ ਤੋਂ ਬਾਅਦ ਰਹਿਣ ਤੇ ਆਉਣਾ ਹੀ ਉਹਨੇ।
ਆਹ ਤੂੰ ਆਖਣਾ
ਮੈਂ ਕਿਹਾ ਹੁਣ ਰੱਖਾਂਗੇ, 15-20 ਦਿਨ ਰੱਖਾਂਗੇ, ਫਿਰ ਭੇਜਾਂਗੇ।
ਤੂੰ ਆਖਣਾ ਅਸੀਂ ਲੈਣ ਗਏ ਹਾਂ ਤੇ ਰਹਿਣਾ ਵਾ।
ਤੇ ਕਹਿੰਦੀ ਅੱਛਾ।
ਲਾਗੇ ਨਾ ਆਂਢ ਗੁਆਂਢ ਨੂੰ ਨਾ ਕਿਸੇ ਨੂੰ ਪਤਾ ਲੱਗੇ ਅਜੇ।
ਹਾਂਜੀ।
ਗੱਲ ਜੇ ਢੱਕੀ ਰਹਿਣ ਦੋ, ਵੇਖੀ ਜੂ ਜੋ ਹੋਊ।
ਨਹੀਂ, ਅੱਜ ਤੇ ਮੰਮੀ ਬੜੀ ਸੋਹਣੀ ਲੱਗਣ ਡਈ ਅੱਜ, ਨਿਖਰਿਆ ਥੋੜਾ ਜਿਹਾ ਮੂੰਹ ਮਾਂ ਵੀ, ਖਾਦਾ ਪੀਤਾ ਵੀ ਆ ਕੁਛ, ਪਾਇਆ ਲਾਇਆ ਵੀ ਜੱਚਦਾ ਵਾ।
ਹੂੰ।
ਕਿਤੇ ਉਹਨਾਂ ਨੇ ਤੇ ਗਿਲਤੀ ਗਾਲਤੀ ਕੁੜੀ ਦੀ।
ਆਹੋ ਆਹੋ।
ਕਿੱਡੀ ਸੋਹਣੀ ਲੱਗਣ ਡਈ ਅੱਜ, ਤਿਆਰ ਸ਼ਿਆਰ ਹੋਈ ਆ ਤੇ ਐਕਟਿਵਾ ਲੈ ਕੇ ਗਈ। ਮੈਂ ਕਿਹਾ ਸ਼ੁਕਰ ਆ ਕਿਤੇ ਘਰੋਂ ਨਿਕਲੀ ਆ, ਬਾਹਰ ਦੀ ਜਾਊਗੀ ਥੋੜਾ ਮਨ ਹੋਰ ਹੋ ਜਾਊਗਾ।
ਨਹੀਂ ਤੇ ਤੂੰ ਕੱਲੀ ਨੂੰ ਘਲਾਤਾ ਉਹਨੂੰ? ਹੈਂ, ਤੈਨੂੰ ਨਹੀਂ ਪਤਾ ਤੂੰ ਨਾਲ ਜਾਨੀ ਓ ਤੇ ਮੈਨੂੰ ਹੀ ਦੱਸ ਦੇਣੀ ਓ ਵੀ ਮੰਮੀ ਇਹ ਕੱਲੀ ਚੱਲੀ, ਤੇ ਮੈਂ ਤਾਂ ਕਦੀ ਵੀ ਨਹੀਂ ਜਾਣ ਦੇਣਾ। ਉਹ ਤਾਂ ਤੈਨੂੰ ਪਤਾ ਸਮੇਂ ਕਿਸ ਤਰ੍ਹਾਂ ਦੇ ਚੱਲਣ ਡਏ, ਕਿਸ ਤਰ੍ਹਾਂ ਦੁਖੀ ਹੋ ਕੇ ਉੱਥੋਂ ਆਈ ਆ, ਤੇ ਜੇ ਕੋਈ ਗੱਲਬਾਤ ਹੋ ਗਈ ਭਲਕੇ ਤਾਂ ਆਪਾਂ ਕੀ ਕਰਾਂਗੇ? ਆਪਾਂ ਨੂੰ ਤਾਂ ਬਾਹਰੋਂ ਮੁੰਡੇ ਨੇ ਨਹੀਂ ਛੱਡਣਾ। ਤੈਨੂੰ ਪਤਾ ਪੁੱਤ, ਜਦੋਂ ਬੰਦਾ ਇਸ ਤਰ੍ਹਾਂ ਨਿਕਲੇ ਨਾ ਕਿਸੇ ਵੇਲੇ, ਤੈਨੂੰ ਪਤਾ ਨਹਿਰ ਸੌ ਗੱਲਾਂ, ਤੈਨੂੰ ਤੂੰ ਸਮਝਦੀ ਆ, ਨਿਆਣੀ ਤੇ ਤੂੰ ਹੈ ਨੀ ਗੀ।
ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਸਾਡੀ ਕੁੜੀ ਸਿਆਣੀ ਆ, ਉਹ ਕੋਈ ਇਹੋ ਜਿਹਾ ਕੰਮ ਨਹੀਂ ਕਰਦੀ।
ਸਿਆਣੀ ਤੇ ਪੁੱਤ ਹੈਗੀ ਆ, ਤੇ ਤੂੰ ਤਾਂ ਮੈਨੂੰ ਹੋਰ ਹੀ ਚਿੰਤਾ 'ਚ ਪਾਤਾ। ਤੂੰ ਮੈਨੂੰ ਆਨੀ ਤੇ ਮੈਂ ਹੀ ਨਾਲ ਚਲੀ ਜਾਂਦੀ।
ਉਹ ਨਹੀਂ ਨਹੀਂ, ਤੁਸੀਂ ਕਿਉਂ ਇੰਨੀ ਟੈਨਸ਼ਨ ਲੈਂਦੇ ਜੇ, ਘਬਰਾਉਂਦੇ ਕਿਉਂ ਜੇ? ਮੈਂ ਹੈਗੀ ਆ ਨਾ, ਮੈਨੂੰ ਪਤਾ ਵਾ, ਮੈਂ ਤਾਂ ਹੀ ਭੇਜਿਆ। ਮੈਂ ਕਿਹਾ ਕੋਈ ਨਹੀਂ। ਉਹ ਤੇ ਮੈਨੂੰ ਕਹਿੰਦੀ ਸੀ ਕਿ ਭਾਬੀ ਮੇਰੇ ਨਾਲ ਚੱਲੋਗੇ? ਮੈਂ ਹੀ ਉਹਨੂੰ ਕਿਹਾ, ਮੈਂ ਕਿਹਾ ਨਹੀਂ ਜਾ, ਤੂੰ ਇਕੱਲੀ ਜਾ।
ਹੁਣ ਜਿੰਨਾ ਚਿਰ ਕੁੜੀ ਆਉਂਦੀ ਨਹੀਂ ਤੇ ਮੇਰਾ ਤੇ ਆਪ ਦਿਲ ਡੁੱਬਦਾ ਰਹਿਣਾ।
ਹੈਂ? ਤੇਰੇ ਭਰਾ ਉਹਨੂੰ ਕੀ ਜਵਾਬ ਦਊਂ ਉਹਦੇ ਭਰਾ ਨੂੰ? ਅਗਲੇ ਨੇ ਆਖਣਾ ਤੂੰ ਕੱਲੀ ਮਾਂ ਘਲਾਤੀ, ਤੂੰ ਨਹੀਂ ਜਾ ਸਕਦੀ ਨਾਲ, ਜੇ ਉਹ ਕੰਮ ਕਰਨ ਡਈ, ਤੂੰ ਤੇ ਵਿਹਲੀ ਆ। ਇਹ ਤੇਰੀ ਗਲਤੀ ਪੁੱਤ, ਤੂੰ ਇੱਕ ਵਾਰ ਮੈਨੂੰ ਪੁੱਛ ਲਿਆ ਕਰ ਕਿਤੇ ਕੰਮ ਕੋਈ ਕਰਨ ਲੱਗੀ, ਜਾਂ ਦੱਸ ਦਿਆ ਕਰ ਵੀ ਮਾਤਾ ਆਹ ਗੱਲ ਵਾ।
ਮੰਮੀ, ਉਹ ਬੜੀ ਸਿਆਣੀ ਹੋ ਗਈ ਆ, ਉਹਨੂੰ ਬੜੀਆਂ ਠੋਕਰਾਂ ਲੱਗ ਗਈਆਂ ਹੁਣ। ਉਹ ਬੜੀ ਸਿਆਣੀ ਹੋ ਗਈ ਹੁਣ, ਬੜੀਆਂ ਠੋਕਰਾਂ ਲੱਗ ਗਈਆਂ ਉਹਨੂੰ।
ਠੋਕਰਾਂ? ਸਿਆਣੇ ਤੇ ਅਜੇ ਮੈਂ ਤੇ ਤੂੰ ਨਹੀਂ ਹੋਈਆਂ, ਮੇਰੀ ਵੇਖ ਕਿੱਡੀ ਉਮਰ ਹੈ। ਸਿਆਣੀਆਂ ਹੁੰਦੀਆਂ ਤੇ ਇਹਨੂੰ ਡੋਬ ਹੀ ਦਿੰਦੀਆਂ, ਸਾਥੋਂ ਵੇਖਿਆ ਨਾ ਜਾਂਦਾ ਵੀ ਕਿੱਥੇ ਲੱਗੇ ਇਹਨੂੰ ਧੱਕਾ ਦੇਣ। ਸਿਆਣੀ ਤੇ ਪੁੱਤ ਅਜੇ ਮੈਂ ਵੀ ਨਹੀਂ ਹੋਈ, ਮੈਂ ਤੇ ਆਪ ਆਪਣੇ ਹੱਥਾਂ ਨੂੰ ਦੰਦੀਆਂ ਵੱਢਦੀ ਆ ਵੀ ਮੈਂ ਇਹਨੂੰ ਕੀ ਕਰਤਾ, ਕਿੱਥੇ ਇਹਨੂੰ ਮੈਂ ਤੋਰਤਾ। ਕਾਹਲੀ ਕਾਹਲੀ ਤੇ ਮੇਰੇ ਕੋਲ ਪੁੱਤ ਗਲਤ ਫੈਸਲਾ ਲਿਆ ਗਿਆ, ਕੀਤਾ ਤੇ ਆਪਣੀ ਵੱਲੋਂ ਚੰਗਾ ਤੇ ਹੋ ਮਾੜਾ ਗਿਆ। ਤੂੰ ਮੈਨੂੰ ਚੱਲ ਇਹ ਗੱਲ ਦੱਸ, ਤੂੰ ਮੁੰਡੇ ਕੋਲ ਕੋਈ ਗੱਲ ਤੇ ਨਹੀਂ ਕੀਤੀ?
ਗੱਲ ਤੇ ਮੰਮੀ ਮੈਂ ਰਾਤੀ ਕੀਤੀ ਸੀਗੀ ਫੋਨ ਤੇ, ਦੱਸਣਾ ਤੇ ਪੈਣਾ ਸੀ ਮੈਨੂੰ ਤੇ, ਪਰ ਉਹਨਾਂ ਨੇ ਮੇਰੇ ਤੇ ਬੜਾ ਹੀ ਗੁੱਸਾ ਕੀਤਾ। ਉਹ ਮੈਨੂੰ ਕਹਿੰਦੇ ਤੁਸੀਂ ਸੁੱਤੀਆਂ ਸੀ ਪਹਿਲਾਂ, ਤੁਸੀਂ ਸਾਰੀਆਂ ਗੱਲਾਂ ਦਾ ਲੁਕੋ ਰੱਖਿਆ ਮੇਰੇ ਤੋਂ। ਹੁਣ ਉਹਨਾਂ ਨੇ ਇਹ ਫੈਸਲਾ ਲਿਆ ਵਾ, ਕਹਿੰਦੇ ਮੈਂ ਇੱਥੋਂ ਬੈਠਾ ਹੀ ਉਹਨਾਂ ਦਾ ਹੱਲ ਕਰਦਾ, ਮੈਂ ਇੱਥੋਂ ਬੈਠਾ ਹੀ ਰਿਪੋਰਟ ਕਰ ਦੇਣੀ ਆ।
ਪੁੱਤ, ਅਜੇ ਨਹੀਂ ਤੂੰ ਦੱਸਣਾ, ਐਡੇ ਕਾਹਲੇ ਨਹੀਂ ਪਈਦਾ। ਇਹੋ ਜਿਹੇ ਫੈਸਲੇ ਕਿਤੇ ਘੜੀ ਚ ਹੁੰਦੇ ਹੁੰਦੇ, ਗੁੱਡੇ ਗੁੱਡੀ ਦਾ ਖੇਡ ਨਹੀਂਗਾ ਪੁੱਤ ਇਹ। ਜਦੋਂ ਧੀਆਂ ਵਿਆਹੀਏ ਕਈ ਕੁਛ ਸੋਚਣਾ ਪੈਂਦਾ। ਪੁੱਤ, ਤੂੰ ਇਹ ਨਹੀਂ ਦੱਸਣਾ ਅਜੇ ਉਹਨੂੰ, ਅਜੇ ਆਪਣੀ ਗੱਲ ਆਪਣੇ 'ਚ ਹੀ ਕੀਤਾ, ਕਿਤੇ ਕੋਈ ਗੱਲ ਦਾ ਹੱਲ ਨਿਕਲ ਹੀ ਆਉਂਦਾ, ਆਪਾਂ ਹੀ ਕੱਢ ਲੈਂਦੇ ਹੈਂ।
ਪਰ ਮੰਮੀ, ਜੇ ਹਜੇ ਵੀ ਨਾ ਦੱਸਦੇ ਤੇ ਫਿਰ ਵੀ ਤੇ ਔਖਾ ਸੀਗਾ, ਬਾਹਰੋਂ ਪਤਾ ਲੱਗ ਜੇ ਕਿਸੇ ਕੋਲੋਂ ਤੇ ਫਿਰ ਕੀ ਕਰਾਂਗੇ?
ਚੱਲ ਕੋਈ ਨਹੀਂ, ਹੁਣ ਜਿਹੜਾ ਦੱਸਿਆ ਗਿਆ, ਪਰ ਹੁਣ ਗਾਂਹ ਨਾ ਕੋਈ ਗੱਲ ਦੱਸੀ ਅਜੇ। ਅਜੇ ਚੁੱਪ ਹੀ ਕੀਤੀ ਰਵੀਂ।
ਚਲੋ ਕੋਈ ਗੱਲ ਨਹੀਂ, ਹਜੇ ਨਹੀਂ ਮੈਂ ਕੋਈ ਗੱਲ ਕਰਦੀ।
ਅਜੇ ਵੇਹਨੇ ਆ ਵੀ ਕੀ ਹੁੰਦਾ।
ਠੀਕ ਆ। ਆ ਗਈ ਸ਼ੰਮੀ?
ਹਾਂਜੀ ਭਾਬੀ, ਆ ਗਈ।
ਪਾਣੀ ਲਿਆਵਾਂ?
ਨਹੀਂ, ਨਹੀਂ।
ਚੰਗਾ ਕੀਤਾ ਕੁੜੀਏ ਤੂੰ ਆ ਗਈ ਆ। ਮੇਰਾ ਤੇ ਕਿਤੇ ਆ ਦਿਲ ਹੀ ਬੈਠਾ ਜਾਣ ਡਿਆ।
ਮੰਮੀ ਦਾ ਟੈਨਸ਼ਨ ਲਈ ਜਾਂਦੇ।
ਮੈਂ ਇਹਨੂੰ ਡਈ ਆ, ਇਹਨੂੰ ਗੁੱਸੇ ਹੋਣ ਡਈ ਆ ਵੀ ਤੂੰ ਮੇਰੇ ਤੋਂ ਪੁੱਛਿਆ ਬਿਨਾਂ ਕੁੜੀ ਨੂੰ ਕੱਲੀ ਨੂੰ ਘਲਾਇਆ ਕਿ ਤੂੰ ਆਪ ਜਾਨੀ ਆ।
ਨਹੀਂ ਮੰਮੀ ਜੀ, ਮੈਂ ਨਾ ਦਵਾਈ ਲੈਣ ਗਈ ਸੀ। ਉਹ ਥੋੜਾ ਬੀਪੀ ਮੇਰਾ ਵੱਧ ਘੱਟ ਲੱਗਣ ਡਿਆ ਸੀ। ਪਹਿਲੇ ਮੈਂ ਭਾਬੀ ਨੂੰ ਕਹਿਣ ਲੱਗੀ ਸੀ ਵੀ ਨਾਲ ਚੱਲੋ, ਫਿਰ ਮੈਂ ਸੋਚਿਆ ਸਾਰਾ ਘਰ ਦਾ ਕੰਮ ਕਰਨ ਵਾਲਾ ਵਾ, ਨਾਲੇ ਭਾਬੀ ਨੇ 2 ਮਿੰਟ ਜ਼ਰੂਰੀ ਕੰਮ ਵੀ ਜਾਣਾ ਸੀ ਕਿਸੇ ਕੋਲ।
ਤੇ ਮੈਂ ਤੇ ਵਿਹਲੀ ਹਾਂ ਨਾ, ਮੈਨੂੰ ਚੜ੍ਹਾ ਕੇ ਲੈ ਜਾਨੀ ਆਂ।
ਤੁਸੀਂ ਸੁੱਤੇ ਸੀ ਤੇ ਮੈਂ ਫਿਰ ਤੁਹਾਨੂੰ ਕਿਹਾ ਹੀ ਨਹੀਂ।
ਸੁੱਤੇ ਕਿਤੇ ਮੈਂ ਏਡੀ ਥੱਕੀ ਹਾਂ, ਮੈਨੂੰ ਉਠਾਉਣ ਮੈਂ ਤੇਰੇ ਨਾਲ ਤੁਰ ਪੈਂਦੀ।
ਚਲੋ ਕੋਈ ਨਹੀਂ, ਆ ਗਈ ਮੰਮੀ, ਘਰੇ ਆ ਗਈ ਆ ਉਹ।
ਚੰਗਾ ਭੈਣਾ ਆ ਗਈ, ਰੱਬ ਦਾ ਸੱਤ ਸ਼ੁਕਰ ਹੋਇਆ, ਘਰੇ ਆ ਗਈ ਆ।
ਤੇਰੀ ਟੈਨਸ਼ਨ ਲਈ ਜਾਂਦੇ ਵੇਖ ਲਾ।
ਭਾਬੀ, ਤੁਸੀਂ 2 ਮਿੰਟ ਮੇਰੀ ਗੱਲ ਸੁਣੋਗੇ?
ਹਾਂ, ਦੱਸ ਮੈਨੂੰ ਕੀ ਗੱਲ?
ਇੱਥੇ ਦੱਸ ਦੇ, ਮੈਂ ਵੀ ਤੇਰੀ ਮਾਂ ਵਾਂ, ਮੈਂ ਕਿਹੜੀ ਓਪਰੀ ਆਂ।
ਕਹਿ ਜੋ ਕਹਿਣਾ ਉਹਨੂੰ।
ਮੰਮੀ, ਤੁਸੀਂ ਮੈਨੂੰ ਫਿਰ ਝਿੜਕਾਂ ਨਾ ਦਿਓ।
ਹਾਂ। ਨਹੀਂ, ਮੈਂ ਨਹੀਂ ਦਿੰਦੀ ਤੈਨੂੰ, ਤੂੰ ਦੱਸ ਪੁੱਤ।
ਪੱਕਾ?
ਹਾਂ, ਨਹੀਂ ਨਹੀਂ, ਮੈਂ ਨਹੀਂ ਦਿੰਦੀ ਤੈਨੂੰ ਝਿੜਕਾਂ।
ਮੈਂ ਗਈ ਸੀ ਆਪਣੀ ਨਨਾਣ ਵੱਲ।
ਅੱਛਾ।
ਨਨਾਣ ਵੱਲ?
ਨਨਾਣ ਦੇ ਸਹੁਰੇ।
ਅੱਛਾ ਅੱਛਾ, ਠੀਕ ਆ।
ਹੈਂ?
ਉਹ ਤੂੰ ਕੱਲ ਗੱਲ ਕੀਤੀ ਸੀ ਮੇਰੇ ਨਾਲ ਮਾੜੀ ਜੀ।
ਹਾਂ, ਗਈ ਤੇ ਭਾਬੀ ਮੈਂ ਘਰੋਂ ਦਵਾਈ ਲੈਣੀ ਸੀ।
ਅੱਛਾ।
ਅੱਛਾ।
ਤੈਨੂੰ ਤਾਂ ਪਤਾ ਹੀ ਆ।
ਹਾਂ।
ਤੇ ਮੈਂ ਨਾ ਉਹਨਾਂ ਦਾ ਘਰ ਲੱਭਦੀ ਲੱਭਦੀ ਨਾ ਮੈਨੂੰ ਮਾਸੀ ਜੀ ਖੁਦ ਹੀ ਮਿਲ ਪਏ।
ਤੇ ਤੈਨੂੰ ਮੈਂ ਕਿਹਾ ਤੇ ਸੀ ਮੈਂ ਤੇਰੇ ਨਾਲ ਚੱਲੂੰਗੀ, ਤੂੰ ਇਕੱਲੀ ਨਾ ਜਾਈਂ।
ਛੱਡ ਭਾਬੀ, ਮੈਂ ਸਾਰੀ ਗੱਲ ਕਰ ਆਈ ਹਾਂ ਉੱਥੇ।
ਅੱਛਾ।
ਤੇ ਉਹਨਾਂ ਨੂੰ ਮੈਂ ਇੰਨੀ ਗੱਲ ਕਹਿ ਆਈ ਆ ਵੀ ਤੁਸੀਂ ਇਹਨੂੰ ਆਪਣੇ ਘਰ ਸੱਦੋ, ਉੱਥੇ ਪਵਾੜੇ ਪਾਉਣ ਡਈ ਆ ਤੇ ਮੇਰਾ ਇਹਨਾਂ ਨੇ ਜੀਣਾ ਹਰਾਮ ਕਰ ਛੱਡਿਆ ਆ, ਮੈਨੂੰ ਤਾਂ ਮਾਰਨ ਤੇ ਤੁਲੇ ਆ।
ਤੇ ਸ਼ੰਮੀ ਉਹ ਕੀ ਕਹਿੰਦੀ ਅੱਗੋਂ ਫਿਰ?
ਉਹ ਵਿਚਾਰੇ ਬੜੇ ਦੁਖੀ ਆ, ਕਹਿੰਦੇ ਮੈਂ ਤੇ 20 ਵਾਰੀ ਆਪਣੇ ਮੁੰਡੇ ਨੂੰ ਘਰ ਸੱਦਿਆ ਆ ਕਿ ਤੂੰ ਇੱਥੇ ਆ ਕੇ ਰਹਿ। ਕਹਿੰਦੇ ਮੈਂ ਉਹਦਾ ਵਿਆਹ ਕੀਤਾ ਸੀ ਕਿ ਚੱਲ ਮੈਂ ਘਰੇ ਨੂੰਹ ਲੈ ਕੇ ਆਉਂਗੀ, ਐਡਾ ਵੱਡਾ ਪੁੱਤ ਮੈਂ ਵੇਲ ਛੱਤਿਆ ਵਾ ਤੇ ਇਹਨਾਂ ਦਾ ਹੀ ਆ, ਮੈਂ ਇੱਥੇ ਬੁੱਢੜੀ ਠੇਰੀ ਨੇ ਕੀ ਕਰਨਾ ਬਹਿ ਕੇ।
ਆਹੋ। ਤੇ ਸ਼ੰਮੀ ਉਹਨਾਂ ਨੂੰ ਵਜ੍ਹਾ ਨਹੀਂ ਪਤਾ ਲੱਗੀ ਕਿ ਕਾਹਤੋਂ ਇੱਥੇ ਰਹਿਣ ਡੇ ਆ?
ਆਹ ਸੀਮਾ ਦੀਦੀ ਨਹੀਂ ਮੰਨਦੀ ਹੈਗੀ, ਉਹਦੀ ਮਾਂ ਨੂੰ ਕਰਦੀ ਮਜਬੂਰ।
ਇਹ ਬਸ ਜਿਹੜੀ ਮਾਂ ਵਾ ਨਾ, ਉਹ ਬੜੀ ਕਮੀਨਣੀ ਮੈਨੂੰ ਤੇ ਲੱਗਣ ਡਈ ਆ।
ਉਹ ਕਹਿੰਦੀ ਆ ਵੀ ਇੱਥੇ ਰਹਿ।
ਜਿੰਨਾ ਕਸੂਰ ਉਹਦਾ ਹੀ ਜਾਪਦਾ ਮੈਨੂੰ।
ਤੇ ਨਹੀਂ ਉਹਦੇ ਸਹੁਰੇ ਕੋਈ ਕਮੀ ਹੈ ਕਿਸੇ ਚੀਜ਼ ਦੀ?
ਆਏ ਹਾਏ ਭਾਬੀ, ਬਾਹਰ ਦੇ ਬਰੂਹਾਂ ਤੱਕ ਆ ਸਾਰਾ ਕੁਝ, ਰਿਜ਼ਕ ਡੋਲ ਡੋਲ ਪੈਣ ਡਿਆ ਵਾ।
ਅੱਛਾ।
ਕਹਿੰਦੇ ਜਿੰਨਾ ਬਿਜ਼ਨਸ ਆ, ਘਰ ਕੋਠੀ ਆ, ਕਹਿੰਦੇ ਦੋ ਸਾਡੇ ਪਲਾਟ ਆ, ਸਾਰਾ ਕੁਝ ਕਹਿੰਦੇ ਆਪਣੇ ਕੋਲ ਹੈਗਾ, ਕਿਸੇ ਚੀਜ਼ ਦੀ ਕਮੀ ਨਹੀਂ।
ਅੱਛਾ।
ਸਿਰਫ ਇੱਕੋ ਰੱਟ ਲਾਈ, ਉੱਥੇ ਬਿਜ਼ਨਸ ਕਰਨਾ, ਉੱਥੇ ਬਿਜ਼ਨਸ ਕਰਨਾ ਵਾ।
ਅੱਛਾ। ਇੱਥੇ ਕਿਹੜਾ ਬਿਜ਼ਨਸ ਕਰਨਾ, ਕੁੜੀਆਂ ਮਾਰਨ ਦਾ?
ਐ ਮੈਂ ਤੇ ਮਾਸੀ ਜੀ ਨੂੰ ਸਮਝਾ ਕੇ ਆਈ ਆ ਕਿ ਵੇਖੋ ਇੱਥੇ ਉਹਨਾਂ ਨੂੰ ਸੱਦੋ ਤੇ ਇੱਥੇ ਬਿਜ਼ਨਸ ਕਰਾਓ ਕੋਈ,
ਬਸ।
ਆਹੋ।
ਆਪਣੇ ਘਰ ਕਾਜ ਰਹਿਣ। ਤੇ ਹੁਣ ਮੈਨੂੰ ਕਹਿਣ ਡੇ ਸੀ ਕਿ ਮੈਂ ਦੋ ਤਿੰਨ ਵਾਰੀ ਉਹਨਾਂ ਨੂੰ ਕਿਹਾ ਵਾ ਤੇ ਉਹ ਮੇਰੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ, ਮੈਂ ਦੱਸ ਕੀ ਕਰਾਂ। ਮੈਂ ਕਿਹਾ ਮਾਸੀ ਜੀ, ਜਿੱਦਣ ਤੁਸੀਂ ਉੱਥੇ ਆਏ ਸੀ ਨਾ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣੀਆਂ ਸੀ, ਤੁਸੀਂ ਉਹਨਾਂ ਦੇ ਬੜੇ ਤਰਲੇ ਕੀਤੇ ਸੀ ਕਿ ਸੀਮਾ ਆਪਣੇ ਘਰੇ ਆਓ, ਲੱਕੀ ਆਪਣੇ ਘਰ ਆਓ ਪੁੱਤ। ਪਰ ਮੈਂ ਕਿਹਾ ਉਹ ਮਗਰੋਂ ਵੀ ਇਹੋ ਚੁਗਲੀਆਂ ਕਰਨ ਡੇ ਸੀ ਵੀ ਅਸੀਂ ਨਹੀਂ ਜਾਣਾ ਉੱਥੇ, ਜਾਵਾਂਗੇ ਤੇ ਇੱਕ ਦਿਨ ਲਈ ਜਾਵਾਂਗੇ ਤੇ ਵਾਪਸ ਆ ਜਾਵਾਂਗੇ।
ਹੂੰ।
ਵੇਖ ਲਾ, ਤੈਨੂੰ ਮੈਂ ਕਿਹਾ ਸੀ ਨਾ ਮੁੰਡੇ ਨੂੰ ਗੱਲ ਨਾ ਕਰੀ।
ਠੀਕ ਹੈ।
ਆ ਵੇਖ ਲਾ, ਥੋੜਾ ਬਹੁਤਾ ਤੇ ਹੱਲ ਨਿਕਲਿਆ ਹੀ ਨਾ ਗਈ ਆ, ਕੁਛ ਨਾ ਕੁਛ ਤੇ ਪਤਾ ਲੱਗਾ।
ਭਾਬੀ, ਉਹਨਾਂ ਨੂੰ ਮੈਂ ਇੱਕ ਗੱਲ ਕਹਿ ਕੇ ਆਈ ਆ, ਮੰਮੀ ਤੁਸੀਂ ਵੀ ਦੱਸੋ ਠੀਕ ਗੱਲ ਕਹੀ ਆ? ਮੈਂ ਉਹਨਾਂ ਨੂੰ ਕਹਿ ਕੇ ਆਈ ਆ ਕਿ ਇੰਨਾ ਕੁਝ ਸਾਰਾ ਕੁਝ ਤੁਹਾਡੇ ਨਾਮ ਆ, ਪ੍ਰਾਪਰਟੀ ਕਿਹਦੇ ਨਾਮ ਆ?
ਕੀ ਕਿਹਾ ਈ?
ਉਹ
ਹਾਂ,
ਹੂੰ।
ਕਹਿੰਦੇ ਮੇਰੇ ਨਾਮ ਆ। ਮੈਂ ਕਿਹਾ ਜਾ ਕੇ ਹੁਣ ਇੱਕੋ ਹੀ ਧਮਕੀ ਦਓ ਕਿ ਜੇ ਘਰ ਆਉਣਾ ਤੇ ਆ ਜਾ, ਨਹੀਂ ਤੇ ਮੈਂ ਬੇਦਖਲ ਕਰ ਦੇਣਾ ਈ।
ਅੱਛਾ। ਆਹੋ
ਆ ਵੀ ਗੱਲ
ਫਿਰ
ਠੀਕ ਆ।
ਚੰਗੀ ਆ।
ਰਹਿ ਜਾ ਸਹੁਰਿਆਂ ਦੇ ਬਰੂਹੇ ਸਾਰੀ ਉਮਰ ਰਹਿ, ਉੱਥੋਂ ਖਾ ਪੀ ਤੇ ਉੱਥੋਂ ਮੰਗ ਜਾਇਦਾਦ। ਫਿਰ ਵੇਖਿਓ ਸੱਸ ਵੀ ਭੌਂਦੀ ਪੈਰੀ ਘਲਾਉਂਦੀ ਘਰ ਨੂੰ ਕਿ ਨਹੀਂ ਘਲਾਉਂਦੀ ਜਵਾਈ ਨੂੰ, ਦਊਗੀ ਪ੍ਰਾਪਰਟੀ ਕੱਲ ਨੂੰ।
ਆਹੋ ਠੀਕ ਆ। ਉਹ ਲਾਲਚ ਨੂੰ ਤੇ ਉਹਨੇ ਭੇਜਣਾ ਹੀ ਭੇਜਣਾ।
ਬਸ।
ਉਹਨੇ ਕਹਿਣਾ ਤੂੰ ਮਾਂ ਦੀ ਪ੍ਰਾਪਰਟੀ ਨਾ ਛੱਡੀ ਜਾ।
ਤੇ ਮਾਸੀ ਜੀ ਕਹਿਣ ਡੇ ਸੀ ਕਿ ਮੈਂ ਹੁਣ 2-4 ਦਿਨਾਂ 'ਚ ਇੱਥੇ ਆਉਂਗੀ ਤੇ ਪੁੱਤ ਮੈਂ ਇਹੋ ਗੱਲ ਕਰੂੰਗੀ। ਬਾਕੀ ਮੈਂ ਉਹਨਾਂ ਨੂੰ ਦੱਸਿਆ ਸੀ ਕਿ ਮੈਂ ਉੱਥੇ ਬਹੁਤ ਦੁਖੀ ਆ, ਮੇਰੀ ਕੁੱਟ ਮਾਰ ਕਰਦੇ ਆ, ਮੈਨੂੰ ਤੰਗ ਕਰਦੇ ਆ ਕਿ ਆਹ ਗੱਡੀ ਲਿਆ, ਉਹਦੇ ਜਨਮ ਦਿਨ ਤੇ ਆਹ ਚੀਜ਼ ਲੈ ਕੇ ਆ, ਬਾਅਦ ਵਿੱਚ ਆਹ ਚੀਜ਼ ਲੈ ਕੇ ਆ।
ਅੱਛਾ।
ਤੇ ਕਹਿੰਦੇ ਸੀ ਕਿ ਇਹਨਾਂ ਨੂੰ ਸ਼ਰਮ ਚਾਹੀਦੀ ਆ, ਤੇ ਪੁੱਤ, ਪਹਿਲੀ ਨਾ ਇਹਨਾਂ ਨੂੰ ਛੱਡ ਕੇ ਚਲ ਗਈ ਸੀ।
ਅੱਛਾ।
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 ਮੈਂ ਕਿਹਾ ਮਾਸੀ ਜੀ, ਛੱਡ ਕੇ ਨਹੀਂ ਗਈ, ਤੁਹਾਡੇ ਤੋਂ ਵੀ ਓਹਲਾ ਰੱਖਿਆ ਗਿਆ ਵਾ, ਉਹਨੂੰ ਇਹਨਾਂ ਨੇ ਮਾਰਤਾ ਸੀ।
ਓ। ਅੱਛਾ, ਉਹਨਾਂ ਨੂੰ ਨਹੀਂ ਇਹ ਗੱਲ ਦਾ ਪਤਾ?
ਨਾ, ਉਹ ਕਹਿੰਦੇ ਵੀ ਮਾਰਿਆ ਨਹੀਂ ਸੀ, ਇਹਨੂੰ ਛੱਡ ਕੇ ਚਲ ਗਈ ਸੀ, ਇਹਨੂੰ ਰਣਜੀਤ ਨੂੰ। ਇਹਦੀ ਸੱਸ ਨੇ ਸਾਨੂੰ ਆਹ ਗੱਲ ਦੱਸੀ ਆ। ਹੁਣ ਮੈਨੂੰ ਕੀ ਪਤਾ ਕੀ ਤੇ ਕੀ ਨਹੀਂ, ਮੈਨੂੰ ਤੇ ਗਵਾਂਢਣ ਨੇ ਦੱਸਿਆ ਵੀ ਮਾਰਤੀ ਇਹਨਾਂ ਨੇ।
ਵੇਖੋ, ਉਹਨੂੰ ਤੇ ਇੰਨਾ ਪਤਾ ਸੀ ਕਿ ਪਹਿਲਾਂ ਵਿਆਹਿਆ ਸੀ, ਤੇ ਧੋਖਾ ਸਾਡੇ ਨਾਲ ਹੋਇਆ, ਸਾਨੂੰ ਨਹੀਂ ਦੱਸਿਆ ਉਹਨਾਂ ਨੇ।
ਆਪੇ ਸ਼ਰਮ ਆਊਗੀ ਕੱਲ ਨੂੰ ਜਦੋਂ ਕੁੜਮਣੀ ਮਿਹਣੇ ਦਊਗੀ ਇਹਨੂੰ।
ਤੇ ਨਾਲੇ ਉਹ ਮੁੰਡਾ ਵੇਖ ਲਾਈ ਲੱਗ।
ਆਹੋ।
ਹੈ ਸੱਸ ਦੇ ਆਖੇ ਤੇ ਘਰ ਵਾਲੀ ਦੇ ਆਖੇ ਲਾ ਕੇ ਸਹੁਰੇ ਬੈਠਾ। ਤੂੰ ਆਪਣੀ ਮਾਂ ਕੋ ਜਾ, ਕੋਈ ਕੰਮ ਧੰਦਾ ਕਰ, ਉੱਥੇ ਬਿਜਲੀ ਜ਼ਿਆਦਾ ਖੁੱਲਣਾ।
ਕੰਮ ਕਰਦੇ ਕੀ ਵੈਸੇ? ਮੈਨੂੰ ਤੇ ਅੱਜ ਤੱਕ ਨਹੀਂ ਇਹਨਾਂ ਦੀ ਸਮਝ ਆਈ।
ਮੰਮੀ ਜੀ, ਉਹਨਾਂ ਨੇ ਸਿੱਧੇ ਹੱਥੀ ਨਹੀਂ ਮੰਨਣਾ। ਜਿੰਨਾ ਚਿਰ ਮਾਸੀ ਜੀ ਨਾ ਪੁੱਠੀ ਉਂਗਲ ਨਾ ਨਾ ਕਰਨਗੇ, ਓਨਾ ਚਿਰ ਘਿਓ ਨਹੀਂ ਜੇ ਨਿਕਲਣਾ।
ਕੋਈ ਗੱਲ ਨਹੀਂ, ਹੁਣ ਫਿਰ ਕਰ ਲੂਗੀ। ਚੰਗੀ ਕੀਤੀ ਤੂੰ ਗਈ ਆ ਤੇ।
ਹਾਂ, ਉਹਨਾਂ ਨੇ ਇੰਨੀ ਗੱਲ ਕਹੀ ਆ ਵੀ ਪੁੱਤ ਤੂੰ ਹੌਸਲਾ ਕਰ, ਮੈਂ ਤੇਰੇ ਨਾਲ ਆ।
ਅੱਛਾ।
ਬਾਕੀ ਮੈਂ ਆਉਣ ਲੱਗੀ ਭਾਬੀ ਕਹਿ ਆਈ ਸੀ, ਮੈਂ ਕਿਹਾ ਕੋਈ ਗੱਲ ਬਾਹਰ ਨਾ ਕੱਢਿਓ, ਆ ਰੱਬ ਦਾ ਵਾਸਤਾ, ਮੈਨੂੰ ਉਹਨਾਂ ਨੇ ਤੇਲ ਪਾ ਕੇ ਫੂਕ ਦੇਣਾ ਜੇ।
ਹਾਂ। ਨਹੀਂ, ਉਹਨੇ ਕਿਹੜੀ ਕੱਢਣੀ, ਉਹ ਤੇ ਆਪ ਤੰਗ ਵਿਚਾਰੀ, ਗੁੜ ਗੁੜ ਤੰਗ। ਉਹ ਤੇ ਸਗੋਂ ਸਾਥ ਦਊਗੀ।
ਪਰ ਮੰਮੀ ਕੋਈ ਪਤਾ ਨਹੀਂ ਹੁੰਦਾ।
ਉਹ ਨਹੀਂ, ਜਿਹੜੀਆਂ ਇੰਨੀਆਂ ਗੱਲਾਂ ਕਰਦੀ ਆ ਨਾ, ਉਹ ਨਹੀਂ ਧੋਖਾ ਕਰੂਗੀ, ਸਾਥ ਦਊਗੀ, ਵੇਖੀ ਇਹਦਾ ਹੀ।
ਤੇ ਕੀ ਕਰੀਏ ਭਾਬੀ, ਜੇ ਮੈਂ ਛੱਡ ਕੇ ਆ ਜੰਨੀ ਆ ਤੇ ਕਿਸੇ ਹੋਰ ਧੀ ਦੀ ਜ਼ਿੰਦਗੀ ਬਰਬਾਦ ਕਰਨਗੇ।
ਹਾਂ। ਤਿੰਨ ਤਿੰਨ ਘਰ ਤਬਾਹ ਹੁੰਦੇ।
ਇਹਦੇ ਨਾਲੋਂ ਚੰਗਾ ਵਾ ਕਿ ਇਹਨਾਂ ਨੂੰ ਸਿੱਧੇ ਰਾਹ ਪਾ ਦੋ। ਮੇਰਾ ਘਰ ਵਸੇ ਜਾਂ ਨਾ ਵਸੇ, ਪਰ ਮੈਂ ਸੀਮਾ ਦੀਦੀ ਦਾ ਘਰ ਜ਼ਰੂਰ ਵਸਾ ਦੂੰਗੀ।
ਵੇਖਿਆ ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਸਾਡੀ ਕੁੜੀ ਸਿਆਣੀ ਹੋ ਗਈ ਹੈ।
ਮੈਂ ਤੈਨੂੰ ਚੱਲ ਚੰਗਾ ਹੀ ਆ ਪੁੱਤ, ਠੋਕਰਾਂ ਲਾ ਕੇ ਅਕਲ ਆ ਗਈ।
ਭਾਬੀ ਵੇਖ, ਆ ਬੁੱਢੇ ਹੱਡਾਂ ਨੂੰ ਤੇ ਐਸ ਉਮਰੇ ਆਪਣੇ ਪੁੱਤ ਦੀ ਤੇ ਨੂੰਹ ਦੀ ਲੋੜ ਆ ਨਾ।
ਹਾਂ।
ਹੂੰ।
ਇਹਨਾਂ ਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਅਸੀਂ ਆਪਣੇ ਘਰ ਜਾ ਕੇ ਬਹਿਈਏ।
ਕਿੰਨੀ ਬੇਸ਼ਰਮ ਆ, ਵੇਖ ਲਾ।
ਤੇ ਉਹੋ ਜੀ ਮਾਂ ਬੇਸ਼ਰਮ ਜਿਹੜੀ ਰੱਖ ਕੇ ਧੀ ਜਵਾਈ ਨੂੰ ਬੈਠੀ ਕੋਲ।
ਸਹੁਰਿਆਂ
ਅਤੇ ਇੱਕ ਵਾਰੀ ਇਹਦੀ ਧੀ ਜਵਾਈ ਘਰੋਂ ਨਿਕਲ ਗਿਆ ਨਾ, ਫਿਰ ਇਹਨਾਂ ਮਾਂ ਪੁੱਤਾਂ ਨੂੰ ਦੋਵਾਂ ਨੂੰ ਸੂਤ ਕਰਾਂਗੇ।
ਨਾਲੇ ਭਾਬੀ, ਆ ਮਨਜੀਤ ਕੌਰ ਆਂਟੀ ਮਿਲੀ ਸੀ ਰਾਹ 'ਚ।
ਅੱਛਾ, ਤੈਨੂੰ ਵੀ ਮਿਲੇ ਸੀ?
ਮੈਨੂੰ ਕਹਿੰਦੀ, ਤੈਨੂੰ ਤੇ 3-4 ਦਿਨ ਹੋ ਗਏ ਆਈ ਨੂੰ, ਨਹੀਂ ਪ੍ਰਾਹੁਣਾ ਕਿੱਥੇ ਈ?
ਹੈ ਹੈ।
ਪ੍ਰਾਹੁਣਾ ਨਹੀਂ ਨਾਲ ਆਇਆ?
ਆਏ ਹਾਏ, ਤੇ ਸਵੇਰੇ ਤੇ ਮੈਨੂੰ ਪੁੱਛਣ ਡਈ ਸੀ ਕੋਠੇ ਤੇ।
ਮੈਂ ਤਾਈਏ ਨੂੰ ਆਖਿਆ ਨਾ ਕੋਈ ਗੱਲ ਨਾ ਕਰੀ।
ਮੈਨੂੰ ਆਂਦੀ ਇਹ ਸ਼ੰਮੀ ਰਹਿਣ ਆਈ ਹੈ, ਤੇ ਮੈਂ ਕਿਹਾ ਹਾਂ, ਅਸੀਂ ਵਿਆਹ ਤੋਂ ਬਾਅਦ ਲਿਆਂਦਾ ਵਾ, ਉਹ ਰਹੂਗੀ 4-5 ਦਿਨ ਹੋਰ।
ਨਹੀਂ, ਲੋਕੀ ਤੇ ਨਖਾਫਣੇ ਸੂਹਾਂ ਲੈਣ ਲੱਗ ਪੈਂਦੇ ਆ। ਧੀ ਤੇ ਜਦੋਂ ਵਿਆਹੀ ਜਾਂਦੀ ਆ ਨਾ, ਮੁੜ ਕੇ 2 ਦਿਨ ਵੀ ਘਰੇ ਆ ਕੇ ਨਹੀਂ ਰਹਿ ਸਕਦੀ ਆ ਲੋਕਾਂ ਦੇ ਤਾਨੇ ਮਿਹਣਿਆਂ ਤੋਂ।
ਤੇ ਲੋਕੀ ਸ਼ੱਕ ਕਰਨ ਲੱਗ ਪੈਂਦੇ।
ਚੱਲ ਤੂੰ ਛੱਡ, ਕਿਸੇ ਦੀ ਗੱਲ ਵੱਲ ਧਿਆਨ ਨਹੀਂ ਦੇਣਾ। ਜਿਹਦੇ ਤੇ ਪੈਂਦੀ ਆ ਨਾ, ਪਤਾ ਉਹਨੂੰ ਲੱਗਦਾ। ਆਂਢ ਗੁਆਂਢ ਨੂੰ ਅਸੀਂ ਕੀ ਕਹਿਣਾ।
ਸਹੀ ਗੱਲ ਆ।
ਚੱਲ ਕੋਈ ਨਹੀਂ ਆ, ਜੇ ਪਈ ਆ ਨਾ ਤੇ ਰੱਬ ਹੀ ਕੱਢੂ।
ਭਾਬੀ, ਮੈਂ ਸਹੀ ਕੀਤਾ ਨਾ ਜੋ ਕੀਤਾ?
ਰੱਬ ਹੀ ਕੱਢੂ, ਕੋਈ ਨਹੀਂ।
ਬੜਾ ਵਧੀਆ ਪੁੱਤ ਕੀਤਾ ਤੂੰ।
ਹਾਂ ਪੁੱਤ, ਤੂੰ ਬਹੁਤ ਵਧੀਆ ਕੀਤਾ। ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ।
ਮੈਂ ਤੇ ਸ਼ੁਕਰ ਆ, ਮੇਰੀ ਤੇ ਟੈਨਸ਼ਨ ਮੁੱਕੀ। ਮੈਂ ਤੇ ਕਿਤੇ ਮਾਰੀ ਚੱਲੀ ਹਾਂ ਕਿ ਕੁੜੀ ਨੂੰ ਕੱਲੀ ਨੂੰ ਘਲਾਤਾ ਈ।
ਮੇਰਾ ਇਰਾਦਾ ਤੇਰੇ ਵੀਰ ਨੂੰ ਫੋਨ ਕਰਕੇ ਰੋਕ ਦਵਾਂ ਕਿ ਨਾ ਹਜੇ ਰਿਪੋਰਟ ਕਰੇ।
ਰੋਕ ਦੇ ਭਾਬੀ, ਉਹ ਤੇ ਵਿਚਾਰਾ ਅੱਗੇ ਇੰਨਾ ਦੁਖੀ ਆ, ਕਿਉਂ ਟੈਨਸ਼ਨਾਂ ਦੇਣ ਡਈ ਉਹਨੂੰ ਘਰਾਂ ਦੀਆਂ?
ਹਾਂ।
ਕੋਈ ਨਹੀਂ, ਜੋ ਮੇਰੀ ਕਿਸਮਤ 'ਚ।
ਉਹ ਤੇ ਮੈਨੂੰ ਕਹਿਣ ਡੇ ਸੀ ਕਿ ਸ਼ੰਮੀ ਨਾਲ ਗੱਲ ਕਰਾ।
ਭਾਬੀ ਵੇਖੀ ਕੌਣ ਆਇਆ ਵਾ।
ਨਾਲੇ ਜਾ, ਨਾਲੇ ਘੁੱਟ ਨਾ ਪਾਣੀ ਧਾਣੀ ਲਿਆ ਕੁੜੀ ਆਤੇ।
ਚਲੋ ਠੀਕ ਆ। ਕੌਣ ਆ ਗਿਆ ਇਸ ਵੇਲੇ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਤੁਸੀਂ?
ਹਾਂਜੀ।
ਸਤਿ ਸ਼੍ਰੀ ਅਕਾਲ। ਤਾਂ ਠੀਕ ਹੈ।
ਹੈਗੇ ਸ਼ਮੀ ਭਾਬੀ ਅੰਦਰ ਹੀ ਹੈ ਨਾ?
ਆ ਹੈਗੇ ਤੇ ਅੰਦਰ ਹੀ ਆ। ਚਲੋ ਆ ਜਾਓ। ਮੰਮੀ ਜੀ।
ਕੌਣ ਆਇਆ?
ਹਾਂ ਕਿੱਟੀ।
ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਜੀ?
ਹਾਲ ਤੇ ਵੇਖ ਲਓ ਜੋ ਤੁਹਾਂ ਕੀਤਾ, ਹਾਲ ਵਰਗਾ ਹਾਲ ਆ।
ਆ ਜਾਓ ਭਾਜੀ, ਬਹਿ ਜਾਓ।
ਹੁਣ ਕੋਈ ਕਸਰ ਰਹਿ ਗਈ ਜਿਹੜੀ ਤੂੰ ਪੂਰੀ ਕਰਨ ਆਇਆ ਹੋਰ?
ਉਹ ਤੁਸੀਂ ਗਰਮ ਨਾ ਹੋਵੋ, ਮੇਰੀ ਗੱਲ ਤੇ ਸੁਣੋ। ਮੈਨੂੰ ਪਤਾ ਉਹ ਲਾਲਚੀ ਆ।
ਭਾਬੀ। ਪਾਣੀ ਧਾਣੀ ਪੁੱਛ ਲਾ।
ਨਹੀਂ, ਮੈਂ ਪਾਣੀ ਨਹੀਂ ਪੀਣਾ, ਮੈਂ ਹੁਣੇ ਰੋਟੀ ਖਾ ਕੇ ਹੀ ਆਇਆ ਜੀ।
ਨਹੀਂ, ਮੇਰੀ ਗੱਲ ਸੁਣ, ਤੂੰ ਉਹ ਸਾਂਝੀ ਗੱਲ ਕਰਨ ਦੇ ਵੀ ਕੁੜੀ ਵੱਲ ਦੀ ਕਰਨ ਤੇ ਤੂੰ ਉਹਨਾਂ ਦੇ ਮਗਰ ਲੱਗਾ, ਜਿਸ ਤਰ੍ਹਾਂ ਉਹ ਕਰਦੇ ਨਾਲ ਤੁਸੀਂ ਕੁੱਟ ਮਾਰਨ ਨੂੰ ਕਰਨ ਡਏ ਜੇ।
ਮਾਸੀ ਜੀ, ਮੈਂ ਤਾਂ ਹੀ ਤੇ ਆਇਆ ਇੱਧਰ, ਤੁਹਾਨੂੰ ਹੀ ਸਮਝਾਉਣ ਆਇਆ ਵਾਂ। ਤੁਸੀਂ ਆਪਣੀ ਕੁੜੀ ਨੂੰ ਘਰ ਬਿਠਾ ਲਿਆ ਵਾ, ਕਾਹਦੇ ਵਾਸਤੇ ਬਿਠਾਇਆ ਵਾ? ਮੈਨੂੰ ਪਤਾ ਲਾਲਚੀ ਆ।
ਤੇ ਉੱਥੇ ਗਲ ਘਟਾ ਲੈਂਦੇ ਉਹਦਾ।
ਉਹ ਨਹੀਂ ਕੋਈ ਗੱਲ ਘੁੱਟਦਾ, ਤੁਸੀਂ ਚਿੰਤਾ ਨਾ ਕਰੋ, ਵੇਖੋ ਮੈਂ ਬੈਠਾ ਵਾਂ ਨਾ।
ਕੁੜੀ ਦਾ ਤਾਂ ਕੀ ਹਾਲ ਜਿੱਦਣ ਅਸੀਂ ਲਿਆਏ ਆ, ਹੈਂ?
ਭਾਜੀ।
ਤੇ ਤੂੰ ਫੇਰ ਵੀ ਉਹਨਾਂ ਦੀਆਂ ਗੱਲਾਂ ਕਰਦਾ।
ਜਦੋਂ ਮੇਰੀ ਉੱਥੇ ਕੁੱਟਮਾਰ ਕਰਦੇ ਸੀ, ਉਦੋਂ ਵੀ ਤੁਸੀਂ ਉੱਥੇ ਬੈਠੇ ਹੀ ਸੀ। ਤੁਸੀਂ ਇੱਕ ਵਾਰ ਵੀ ਉਹਨਾਂ ਨੂੰ ਸਮਝਾਇਆ ਵੀ ਆਹ ਤੁਸੀਂ ਕੁੜੀ ਨਾਲ ਕੀ ਕਰਨ ਡਏ ਜੇ? 4 ਦਿਨ ਨਹੀਂ ਹੋਏ ਉਹਨੂੰ ਆਈ ਨੂੰ।
ਤੇ ਨਾਲ ਹੀ ਉਹ ਸੀਮਾ।
ਤੁਸੀਂ ਤੇ ਨਾਲ ਆਪ ਕੁੱਟਮਾਰ ਕਰਦੇ ਜੇ ਮੇਰੀ।
ਤੁਸੀਂ ਸਿਆਣੇ ਬਿਆਣੇ ਹੋ, ਤੁਹਾਨੂੰ ਆਪ ਸਮਝ ਹੋਣੀ ਚਾਹੀਦੀ ਹੈ, ਬਗਾਨੀ ਧੀ ਹੈ।
ਤੁਸੀਂ ਤੇ ਦੋਵੇਂ ਜਾਣੇ ਰਲੇ ਜੇ। ਨਹੀਂ, ਆਪਣਾ ਮੇਰੀ ਗੱਲ ਸੁਣ, ਤੇਰੀ ਸੁਣ ਲੈਨੇ ਆ।
ਉਹ ਮੇਰੀ ਗੱਲ ਤੇ ਸੁਣੋ, ਮੇਰੀ ਗੱਲ ਸੁਣੋ, ਮੈਨੂੰ ਪਤਾ ਵਾ ਤੁਹਾਡੇ 'ਚ ਗੁੱਸਾ ਹੈਗਾ, ਮੈਨੂੰ ਪਤਾ ਵਾ।
ਮੇਰੀ ਸੁਣ।
ਤੁਹਾਡਾ ਗੁੱਸਾ ਜਾਇਜ਼ ਹੈਗਾ ਵਾ।
ਨਹੀਂ, ਤੂੰ ਤੇ ਆਪਣੀ ਘਰ ਸੰਭਾਲਣ ਤੋਂ ਤੇ ਤੂੰ ਬਗਾਨੇ ਘਰ ਡਿਆ ਰੌਲੇ ਪਾਉਣ ਸਗੋਂ ਹੋਰ।
ਉਹ ਤੁਸੀਂ ਮੇਰੀ ਗੱਲ ਤੇ ਸੁਣੋ, ਮੈਨੂੰ ਪਤਾ ਤੁਹਾਡੇ 'ਚ ਗੁੱਸਾ ਹੈਗਾ, ਗੁੱਸਾ ਤੁਹਾਡਾ ਜਾਇਜ਼ ਹੈਗਾ ਵਾ। ਸ਼ਮੀ, ਤੂੰ ਹੀ ਗੱਲ ਠੰਡੇ ਦਿਮਾਗ ਨਾਲ ਸੋਚ। ਵੇਖੋ, ਹਜੇ ਤੇ ਕਿਸੇ ਨੂੰ ਨਹੀਂ ਪਤਾ, ਸਿਰਫ ਦੋ ਘਰਾਂ ਨੂੰ ਪਤਾ, ਠੀਕ ਆ? ਸਾਨੂੰ ਪਤਾ ਤੇ ਤੁਹਾਨੂੰ ਪਤਾ। ਜੇ ਕੱਲ ਨੂੰ ਗੱਲ ਫੈਲੂਗੀ ਤੇ ਦਵਾਜੂ ਮੰਨੀ ਜਾਊਗੀ, ਫਿਰ ਜੋ ਰਿਸ਼ਤਾ ਵੇਖੋਗੇ, ਇਹ ਰਿਸ਼ਤਾ ਵਧੀਆ ਹੈਗਾ ਵਾ।
ਰਿਸ਼ਤਾ ਤੇ ਵਧੀਆ ਹੈਗਾ, ਤੈਨੂੰ ਉੱਥੇ ਸੁੱਖ ਵੀ ਕੀ ਆ, ਰੋਜ਼ ਛਿੱਤਰ ਖਾਵੇ ਜਾ ਕੇ।
ਉਹ ਸੁੱਖ ਮਿਲੂਗਾ ਮਾਸੀ ਜੀ, ਮੇਰੀ ਗੱਲ ਮੰਨੋ, ਮੈਂ ਸੀਮਾ ਨੂੰ ਘਰੇ ਲੈ ਜਾਣਾ ਵਾਪਸ।
ਭਾਜੀ, ਇਹ ਤੇ ਬੜੇ ਛੇਤੀ ਤੁਸੀਂ ਕਹਿ ਦਿੱਤਾ ਕਿ ਦਵਾਜੂ ਮੰਨੀ ਜਾਊਗੀ। ਤੁਸੀਂ ਵੀ ਤੇ ਸਹੁਰੇ ਬੈਠੇ ਜੇ, ਕੀ ਗੱਲ ਤੁਹਾਨੂੰ ਲੋਕੀ ਗੱਲਾਂ ਨਹੀਂ ਕਰਦੇ?
ਉਹ ਸਾਨੂੰ ਤੇ ਲੋਕੀ ਵੀਹ ਵੀਹ ਗੱਲਾਂ ਕਰਦੇ ਆ। ਮੈਂ ਤੇ ਤੁਹਾਨੂੰ ਕਹਿਣ ਤੇ ਦਿਆਂ ਵਾਂ ਵੀ ਮੈਂ ਤੇ ਚੱਲ ਜਾਣਾ ਆਪਣੇ ਘਰ, ਚੱਲ ਜਾਣਾ ਵਾ, ਨਾਲ ਸੀਮਾ ਨੂੰ ਲੈ ਜਾਣਾ ਵਾ।
ਹਾਂਜੀ, ਤੇ ਫੇਰ? ਤੁਸੀਂ ਕਦੋਂ ਚੱਲ ਜਾਣਾ? ਤੁਸੀਂ ਕਦੋਂ ਚੱਲ ਜਾਣਾ?
ਆ ਛੇਤੀ ਇੱਕ ਦੋ ਦਿਨਾਂ ਤੱਕ।
ਨਾਲੇ ਪੁੱਤ, ਸਾਡੇ ਕੋਲ ਨਹੀਂ ਆ ਗੱਡੀਆਂ ਗੁੱਡੀਆਂ ਦਿੱਤੀਆਂ ਜਾਂਦੀਆਂ, ਰੋਜ਼ ਦਿਹਾੜੀ ਹੱਥੋਂ ਨਹੀਂ ਚੀਜ਼ਾਂ ਦਿੱਤੀਆਂ, ਅਸੀਂ ਕਿੱਥੋਂ ਲਿਆਈਏ?
ਓਹੋ ਛੱਡੋ, ਤੁਸੀਂ ਉਹਨਾਂ ਦੀਆਂ ਗੱਲਾਂ 'ਚ ਆ ਗਏ ਜੇ। ਉਹਨਾਂ ਨੇ ਗੱਡੀ ਕਹਿਤਾ ਤੇ ਤੁਸੀਂ ਗੱਡੀ ਦੇ ਦੇਣੀ ਹੈ, ਦੱਸੋ।
ਗੱਲਾਂ ਤੇਰੀਆਂ ਹੀ ਸੁਣਿਆ। ਨਹੀਂ ਤੇ ਉਦੋਂ ਤੂੰ ਕਿੱਥੇ ਆ ਜਦੋਂ ਲਾਗੇ ਬੈਠਾ, ਜਦੋਂ ਆਹ ਕੁਛ ਹੋਣ ਡਿਆ ਸੀ?
ਉਹ ਮੈਂ ਮਾਸੀ ਜੀ ਸਾਰੀਆਂ ਗੱਲਾਂ ਸਮਝਾ ਕੇ ਆ, ਕੋਈ ਤੁਹਾਡੇ ਕੋਲ ਕੋਈ ਗੱਡੀ ਨਹੀਂ ਮੰਗਦਾ, ਕੋਈ ਮੋਬਾਈਲ ਨਹੀਂ ਮੰਗਦਾ। ਭਾਬੀ, ਮੇਰੀ ਸੁਣੋ ਗੱਲ, ਐਵੇਂ ਜਿਹੜਾ ਤੁਹਾਡਾ ਭਰਾ ਬਾਹਰ ਬੈਠਾ ਉਹ ਵੀ ਪਰੇਸ਼ਾਨ ਹੋਊਗਾ।
ਤੁਸੀਂ ਵੀ ਵੱਖਰੇ ਪਰੇਸ਼ਾਨ ਜੇ।
ਭਰਾ ਨਾਲ ਹੀ ਕੱਲ ਗੱਲ ਕੀਤੀ ਗੱਲ ਸਾਰੀ। ਉਹ ਕਹਿੰਦਾ ਗੱਡੀ ਦੀ ਬਜਾਏ ਤੁਹਾਨੂੰ ਜਹਾਜ਼ ਦੇਣਗੇ ਹੁਣ। ਇਹਨਾਂ ਨੇ ਕਿਹਾ ਜਹਾਜ਼ 'ਚ ਬਹਿ ਕੇ ਜਾਇਓ ਸਾਰੇ ਟੱਬਰ।
ਕਾਕਾ, ਕੋਈ ਗੱਲ ਨਹੀਂ, ਫੈਸਲਾ ਹੋਊਗਾ ਵੀ ਕੁੜੀ
ਏਦਾਂ ਨਹੀਂ ਕੁੜੀ ਤੋਰਨੀ ਇੱਥੋਂ।
ਹਾਂ, ਤੂੰ ਵੀ ਆਪਣੇ ਘਰ, ਤੂੰ ਕਾ ਇੱਥੇ ਬੈਠਾ?
ਉਹ ਵੇਖੋ, ਮੇਰੀ ਗੱਲ ਸੁਣੋ, ਮੈਂ ਵੀ ਬਾਹਰ ਦਾ ਵਾਂ, ਚਲੋ ਇਹ ਵੀ ਬਾਹਰ ਦੀ ਆ, ਮੈਂ ਤੇ ਸਮਝਦਾ ਨਾ ਉਹਨਾਂ ਨੂੰ, ਇਹਨੂੰ ਵੀ ਸਮਝਣਾ ਚਾਹੀਦਾ ਸਗੋਂ।
ਤੇ ਉਦੋਂ ਹੀ ਸੀਮਾ ਦੇ ਚਪੇੜਾਂ ਦੋ ਮੂੰਹ ਤੇ ਮਾਰ ਦੋ।
ਮੈਨੂੰ ਇਹ ਤੇ ਦੱਸੋ, ਮੇਰਾ ਕਸੂਰ ਕੀ ਆ ਉੱਥੇ? ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਉੱਥੇ ਘਰ ਦਾ ਕੰਮ ਕਰਦੀ ਆ ਉਹਨਾਂ ਦਾ।
ਦੱਸ।
ਰੋਟੀ ਪਾਣੀ ਉਹਨਾਂ ਨੂੰ ਟਾਈਮ ਨਾਲ ਪੁੱਛਦੀ ਆ, ਕੱਪੜਾ ਲੀੜਾ ਉਹਨਾਂ ਦਾ ਧੋਨੀ ਆ। ਜੇ ਮੈਂ ਵਿਆਹੀ ਗਈ ਆ ਤੇ ਮੈਨੂੰ 20 ਦਿਨ ਵੀ ਕਿਤੇ ਰੈਸਟ ਨਹੀਂ ਕਰਾਈ ਇਹਨਾਂ ਨੇ। ਆ ਲੋਕੀ 6-6 ਮਹੀਨੇ ਕੰਮ ਤੇ ਨਹੀਂ ਲਾਉਂਦੇ ਨੂੰਹਾਂ ਨੂੰ।
ਆਹ ਕੁੜੀ ਦੀ ਸ਼ਕਲ ਵੇਖਣ ਡਏ ਜੇ ਨਾ ਹੁਣ।
ਅੱਛਾ, ਮੈਂ
ਕਿਤੇ ਮੈਂ ਜ਼ਬਾਨ ਨਹੀਂ ਭਾਜੀ ਖੋਲੀ ਉੱਥੇ।
ਅੱਛਾ।
ਅੱਜ ਬੋਲਣ ਲੱਗੀ ਆ ਮੈਂ।
ਚਲੋ ਮੈਂ ਤੁਹਾਨੂੰ ਇੱਕ ਗੱਲ ਪੁੱਛਦਾ ਵਾਂ, ਬੱਚਾ ਵਿਆਹੀਦਾ ਕਾਹਦੇ ਵਾਸਤੇ ਵਿਆਹੀਦਾ? ਮਾਵਾਂ ਸੁੱਖ ਲੈਣ ਵਾਸਤੇ, ਠੀਕ ਹੈ ਨਾ? ਰੋਟੀ ਪਾਣੀ ਤੇ ਇਹਨੇ ਕਰਨਾ ਹੀ ਕਰਨਾ ਵਾ, ਉਹ ਤੇ ਤੇਰੀ ਭਰਜਾਈ ਵੀ ਕਰਦੀ ਹੋਣਗੀ
ਤੇ ਕੁੱਟ ਥੋੜਾ ਖਾਣੀ ਉਹਨੂੰ, ਕੁੱਟ ਨਹੀਂ ਖਾਣੀ, ਰੋਟੀ ਪਾਣੀ ਤਾਂ ਕਰਨਾ।
ਕੁੱਟ ਥੋੜਾ ਖਾਣੀ ਇਹਨੇ। ਤੁਸੀਂ ਤੇ ਉਹਦਾ ਸਾਰਾ ਕੁਝ ਲਵਾ ਲਿਆ ਸਾਰੇ ਟੱਬਰ ਨੇ ਰਲ ਕੇ।
ਉਹ ਤੇ ਐਂ ਕਰਨ
ਆਹੀ ਕੁੜੀ ਹੈ ਨਾ, ਹੁਣ ਵੇਖੋ, ਇੱਥੇ ਵਿਆਹੀ ਲੱਗਦੀ ਕਿ ਉੱਥੇ ਵਿਆਹੀ ਲੱਗਦੀ ਸੀ?
ਮੇਰੀ ਗੱਲ ਸੁਣੋ, ਸਭ ਕੁਝ ਪਾਵਾਂਗੇ, ਤੁਸੀਂ ਕਿਉਂ ਚਿੰਤਾ ਕਰਦੇ ਜੇ? ਜਦੋਂ ਮੈਂ ਤੁਹਾਨੂੰ ਕਹਿਣ ਡਿਆ ਵਾਂ ਮੇਰੇ ਤੇ ਭਰੋਸਾ ਰੱਖੋ।
ਜਾਂਦੇ ਤੇ ਤੁਸੀਂ ਲਵਾ ਲਿਆ, ਪਾਓਗੇ ਕਿਹੜੇ ਵੇਲੇ?
ਹੁਣ ਭਰਾਵਾ ਭਰੋਸਾ ਕੀ ਕੀਤਾ ਜਾਣਾ, ਹੁਣ ਤੇ ਗੱਲ ਬੜੀ ਵਿਗੜ ਗਈ ਆ। ਹੈਂ, ਕਿਤੇ ਤੂੰ ਵੀ ਆਪਣੇ ਘਰ ਜਾ ਉਹਨੂੰ ਨਾਲ ਲੈ ਕੇ, ਤੇ ਸਾਡੀ ਕੁੜੀ ਨੂੰ ਵੀ ਕਿਤੇ ਉੱਥੇ ਟਿਕਣ ਦਿਓ।
ਤੁਹਾਨੂੰ ਤੇ ਮੈਂ ਬਾਰ-ਬਾਰ ਕਹਿਣ ਡਿਆ ਮੈਂ ਚੱਲ ਜਾਣਾ ਵਾ, ਤੁਸੀਂ ਇੱਕ ਵਾਰੀ ਯਕੀਨ ਤੇ ਕਰੋ ਮੇਰਾ।
ਕੋਈ ਗੱਲ ਨਹੀਂ, ਅਸੀਂ ਕਰਾਂਗੇ ਯਕੀਨ ਤੁਹਾਡਾ। ਚਾਰ ਬੰਦੇ ਅਸੀਂ ਇਕੱਠੇ ਹੋਵਾਂਗੇ, ਗੱਲ ਕਰਾਂਗੇ ਬੰਦਿਆਂ 'ਚ ਬਹਿ ਕੇ, ਫੇਰ ਅਸੀਂ ਵੇਖਾਂਗੇ ਕੁੜੀ ਨੂੰ ਤੋਰਨਾ ਕਿ ਰੱਖਣਾ।
ਐਡੀ ਛੇਤੀ ਪੁੱਤ ਫੈਸਲੇ ਨਹੀਂ ਲਏ ਜਾਂਦੇ। ਇਹ ਹੁਣ ਜਿਹੜੀ ਗੱਲ ਹੋ ਗਈ ਆ, ਇਹ ਖਲਾਰਾ ਖਿੱਲਰ ਗਿਆ ਵਾ, ਇਹ ਹੁਣ ਇਕੱਠਾ ਜਿਹੜਾ ਨਾ ਉਹ ਕਿਸੇ ਗੱਲ ਨਹੀਂ ਹੋਊਗਾ।
ਮੈਨੂੰ ਪਤਾ। ਓਏ ਅਜੇ ਮਾਸੀ ਜੀ ਕੋਈ ਖਲਾਰਾ ਨਹੀਂ ਖਿੱਲਰਿਆ, ਦੋ ਪਰਿਵਾਰਾਂ 'ਚ ਗੱਲ ਹੈਗੀ ਆ।
ਵੇ ਭਰਾਵਾ, ਇੱਥੇ ਆਂਢ ਗੁਆਂਢ ਤੇ ਪੁੱਛਣ ਵੀ ਡੈ ਪਏ ਆ ਵੀ ਸ਼ੰਮੀ ਕਿਉਂ ਆਈ ਆ, ਇਹਦਾ ਪ੍ਰਾਹੁਣਾ ਕਿਉਂ ਨਹੀਂ ਆਇਆ, ਇਹ ਕਿੰਨੇ ਦਿਨ ਹੋ ਗਏ ਹੋਰ।
ਮੇਰੀ ਗੱਲ ਸੁਣੋ, ਹਜੇ ਤੇ ਆਂਢ ਗੁਆਂਢ ਪੁੱਛਣ ਡਿਆ, ਕਈ ਲੋਕਾਂ ਦੇ ਕਈਆਂ ਮੂੰਹ ਕਈ ਗੱਲਾਂ, ਕੱਲ ਨੂੰ ਇਹ ਕਹਿਣਾ ਵੀ ਕੁੜੀ 'ਚ ਨੁਕਸ ਹੋਏਗਾ, ਕਿਉਂ ਕੁੜੀ ਨੇ ਕੱਢਤਾ ਬਾਹਰ। ਵੇਖੋ ਨਾ, ਆਹ ਚੀਜ਼ ਸੋਚੋ, ਮੈਂ ਤੁਹਾਨੂੰ ਸਮਝਾਉਣ ਆਇਆ ਵਾਂ, ਹਜੇ ਵੀ ਤੁਹਾਡੇ ਕੋਲ ਮੌਕਾ ਹੈਗਾ ਜੇ, ਸਮਝ ਜੋ, ਕੋਈ ਚੀਜ਼ ਨਹੀਂ ਮੰਗਦੇ। ਉਹਨਾਂ ਨੂੰ ਲਾਲਚੀਆਂ ਨੂੰ ਮੈਂ ਸਾਰਾ ਕੁਝ ਸਮਝਾ ਕੇ ਆਇਆ ਵਾਂ, ਮੈਨੂੰ ਪਤਾ ਉਹਨਾਂ ਦੇ ਮਨ 'ਚ ਲਾਲਚ ਆ ਗਿਆ ਸੀ।
ਕੋਈ ਗੱਲ ਨਹੀਂ ਭਾਜੀ, ਅਸੀਂ ਭੇਜ ਦਾਂਗੇ। ਜਦੋਂ ਅਸੀਂ ਭੇਜਣੀ ਹੋਊਗੀ, ਕਿਸੇ ਤਰੀਕੇ ਨਾਲ ਭੇਜਾਂਗੇ। ਜਦੋਂ ਤੁਸੀਂ ਆਪਣੇ ਘਰ ਬਹਿ ਜਾਓਗੇ ਨਾ, ਫੇਰ ਅਸੀਂ ਵੇਖਾਂਗੇ ਅਸੀਂ ਭੇਜਣੀ ਕਿ ਕੀ ਕਰਨਾ।
ਉਹ ਵੇਖੋ, ਮੇਰੀ ਸੁਣੋ
ਪਹਿਲੀ ਗੱਲ ਤੇ ਇੱਕ ਹੋਰ ਮੇਰੀ ਗੱਲ ਸੁਣ ਲਓ, ਤੁਸੀਂ ਸਾਡੇ ਨਾਲ ਧੋਖਾ ਕੀਤਾ। ਮੁੰਡਾ ਤੁਹਾਡਾ ਪਹਿਲੋਂ ਵਿਆਹਿਆ, ਤੁਸੀਂ ਕਿਉਂ ਨਹੀਂ ਦੱਸਿਆ ਸਾਨੂੰ?
ਇਹ ਤੁਹਾਨੂੰ ਕਿੰਨੇ ਕਹਿਤਾ ਮੁੰਡਾ ਸਾਡਾ ਪਹਿਲੋਂ
ਸਾਡੇ ਕੋਲ ਬੜੀ ਵੱਡੀ ਗਲਤੀ ਹੋ ਗਈ ਜਿਹੜਾ ਅਸੀਂ ਆਂਢ ਗੁਆਂਢ ਪੁੱਛ ਪੜਤਾਲ ਨਹੀਂ ਕੀਤੀ।
ਤੇ ਉਹਨੂੰ ਮਾਰ ਦਿੱਤਾ ਗਿਆ, ਇਸ ਤਰ੍ਹਾਂ ਇਹਨੂੰ ਮਾਰ ਦੇਣਾ ਸੀ ਤੁਸੀਂ।
ਓਏ, ਇਹ ਤੁਹਾਨੂੰ ਗਲਤ ਫਹਿਮੀ ਹੋ ਗਈ।
ਤੁਹਾਡੀਆਂ ਪਿਛਲੀਆਂ ਸਾਰੀਆਂ ਕਾਪੀਆਂ ਖੁਲਾ ਲਈਆਂ ਸੀ।
ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਨਾ ਵੀ ਕੁੜੀ ਨੂੰ ਮਾਰਤਾ, ਉਹ ਸਾਡੇ ਗਵਾਂਢੀ ਆ, ਉਹ ਅਸੀਂ ਥੋੜਾ ਮਾਰਿਆ ਕਿਸੇ ਨੂੰ।
ਤੁਹਾਡੀ ਜਨਾਨੀ ਨਾਲ ਰਲੀ ਵਿੱਚੇ ਆਊਗੀ ਤੇ ਉਹਦੇ ਨਾਲ ਤੁਸੀਂ ਵੀ ਆਓਗੇ।
ਤੁਸੀਂ ਫਿਰ ਤੇ ਗੱਲ ਹੀ ਨਹੀਂ ਸੁਣਦੇ ਪਏ, ਮੈਂ ਤੇ ਤੁਹਾਡੇ ਵੱਲ ਦੀ ਸਗੋਂ ਗੱਲ ਕਰਦਾ ਪਿਆ।
ਨਹੀਂ, ਅਸੀਂ ਹਜੇ ਕੋਈ ਗੱਲ ਨਹੀਂ ਸੁਣਨੀ। ਅਸੀਂ ਤੇ ਇੱਕ ਹਿਸਾਬ ਦੀ ਜੇਲ੍ਹ ਚੋਂ ਕੱਢ ਕੇ ਲਿਆਂਦੀ ਕੁੜੀ।
ਅਜੇ ਪੁੱਤ ਐਡੀ ਛੇਤੀ ਕੱਖ ਨਹੀਂ ਸੁਣਨਾ, ਸੋਚਾਂਗੇ ਵਿਚਾਰਾਂਗੇ। ਉਹਦਾ ਭਰਾ ਉਹਨੂੰ ਫੋਨ ਕੀਤਾ ਬਾਹਰ, ਕੀ ਸਲਾਹ ਦਿੰਦਾ ਫਿਰ ਤੁਰਾਂਗੇ। ਐਡੀ ਛੇਤੀ ਥੋੜਾ ਵੀ ਫੜੀ ਕੁੜੀ ਤੇ ਤੁਹਾਡੇ ਘਰ ਛੱਡ ਆਵਾਂਗੇ। ਇਹ ਗੱਲ ਨਹੀਂ ਹੋਣੀ।
ਕਿਉਂਕਿ ਅੱਗੇ ਅਸੀਂ ਉਹਨਾਂ ਦੀ ਸਲਾਹ ਤੋਂ ਬਿਨਾਂ ਕੰਮ ਕੀਤੇ ਸੀ ਤੇ ਸਾਨੂੰ ਆਹ ਕੁਛ ਝੇਲਣਾ ਪਿਆ। ਹੁਣ ਅਸੀਂ ਉਹਨਾਂ ਦੀ ਸਲਾਹ ਤੋਂ ਬਿਨਾਂ ਨਹੀਂ ਤੁਰਨਾ।
ਤੁਸੀਂ ਮਾਸੀ ਜੀ ਇੱਕ ਵਾਰੀ ਆਖੇ ਤੇ ਲੱਗੋ, ਮੇਰੇ ਕਹਿਣਾ ਤੇ ਮੰਨੋ, ਤੁਹਾਡੀ ਧੀ ਨੂੰ ਕੁਛ ਨਹੀਂ ਹੋਏਗਾ, ਮੈਂ ਜ਼ਿੰਮੇਵਾਰੀ ਚੁੱਕਦਾ ਵਾਂ।
ਭਾਜੀ, ਮੈਨੂੰ ਪਤਾ ਆ ਤੁਸੀਂ ਕਿੰਨੀ ਕੁ ਜ਼ਿੰਮੇਵਾਰੀ ਚੁੱਕਦੇ ਹੋ। ਤੁਸੀਂ ਤੇ ਉਦਣ ਵੀ ਕਿਹਾ ਸੀ, ਕੋਈ ਗੱਲ ਨਹੀਂ ਸ਼ੰਮੀ, ਤੂੰ ਜਿਹੜੀ ਗੱਲ ਹੋਊਗੀ ਨਾ ਤੂੰ ਮੈਨੂੰ ਦੱਸਿਆ ਕਰ। ਤੇ ਜਦੋਂ ਮੇਰੀ ਕੁੱਟਮਾਰ ਕਰਦੇ ਆ ਉਦੋਂ ਤੁਸੀਂ ਉਹਨਾਂ ਦੇ ਨਾਲ ਹੁੰਦੇ ਜੇ। ਤੁਹਾਡਾ ਕੋਈ ਦੀਨ ਧਰਮ ਨਹੀਂ ਹੈਗਾ, ਕਦੀ ਇੱਧਰ ਤੇ ਕਦੀ ਉੱਧਰ।
ਸੁਣ ਲਾ,
ਲੱਗੀ ਸਮਝ?
ਜਦੋਂ ਸੱਸ ਨੇ ਤੇ ਘਰ ਵਾਲੀ ਨੇ ਭੜਕਾਇਆ ਤੇ ਉਹਨਾਂ ਵੱਲ ਦਾ ਹੋ ਗਿਆ, ਅੱਗੋਂ ਪਿੱਛੋਂ ਮਾੜਾ ਚੰਗਾ ਆਖਿਆ ਮੈਂ ਤੇਰੇ ਨਾਲ ਹੁਣ।
ਓਏ ਉਦੋਂ ਨਾ ਬਹੁਤ ਭ੍ਰਿਸ਼ਟ ਹੋ ਗਈ ਸੀ ਮੇਰੀ, ਹੁਣ ਤੇ ਮੇਰੀਆਂ ਅੱਖਾਂ ਖੁੱਲ ਗਈਆਂ ਵਾ।
ਮੰਮੀ, ਆ ਸੀਮਾ ਦੀਦੀ ਤੇ ਇਹਨਾਂ ਦੀ ਵੀ ਕਦਰ ਨਹੀਂ ਕਰਦੀ, ਪਤਾ ਨਹੀਂ ਇਹਨਾਂ ਨੂੰ ਕਿਹੜੇ ਸਟੇਸ਼ਨ ਤੋਂ ਬੋਲਦੀ ਆ। ਇਹ ਤੇ ਬੈਠੇ ਉਹਨਾਂ ਦੇ ਘਰ।
ਹੈ ਵੇ ਤੂੰ ਆਪਣੇ ਮਾਂ ਕੋ ਜਾ ਤੂੰ, ਹੈ ਤੂੰ ਬੁੱਢੇ ਵਾਰਿਆਂ ਨੂੰ ਕੱਲੀ ਛੱਡਿਆ, ਉਹਨੂੰ ਨਾਲ ਖੜ ਕੇ ਤੇ ਰੋਟੀ ਪਕਾ ਕੇ ਦਵੇ। ਇੱਥੇ ਵਿਹਲੀ ਲੜਨ ਨੂੰ ਇੱਥੇ ਭਾਈ ਆ।
ਉਹ ਤੁਹਾਨੂੰ ਮੈਂ ਕਹਿਣ ਤੇ ਦਿਆਂ ਵਾਂ, ਮੈਂ ਲੈ ਜਾਣਾ ਉਹਨੂੰ ਇੱਕ ਦੋ ਦਿਨਾਂ ਤੱਕ। ਸ਼ੰਮੀ ਨੂੰ ਘਰ ਭੇਜੋ, ਸਗੋਂ ਮੇਰੇ ਨਾਲ ਭੇਜੋ। ਜੇ ਕੱਲ ਨੂੰ ਕੁਛ ਹੋਊਗਾ ਤੇ ਮੈਂ ਜ਼ਿੰਮੇਵਾਰੀ ਚੁੱਕਦਾ ਪਿਆ ਵਾਂ।
ਮੇਰੀ ਸੁਣ ਕਾਕਾ ਗੱਲ, ਤੂੰ ਉਹਨੂੰ ਲੈ ਕੇ ਜਾ, ਅਜੇ ਅਸੀਂ ਸੋਚਾਂਗੇ ਵਿਚਾਰਾਂਗੇ ਫੇਰ ਤੈਨੂੰ ਦੱਸਾਂਗੇ ਵੀ ਜਾਣਾ ਕਿ ਨਹੀਂ ਜਾਣਾ।
ਵੇਖੋ, ਮੈਂ ਤੁਹਾਨੂੰ ਹਜੇ ਵੀ ਸਮਝਾਉਣ ਡਿਆ ਵਾਂ, ਕਿਤੇ ਗਲਤ ਫੈਸਲਾ ਨਾ ਲੈ ਲਿਓ। ਹਜੇ ਵੀ ਸੋਚ ਲਓ, ਹਜੇ ਸਮਾਂ ਤੁਹਾਡੇ ਕੋਲ ਹੈਗਾ ਜੇ।
ਜਾ ਕਿੱਟੀ, ਸੁਣਨੀ ਸੁਣਾਉਣੀ ਕੀ, ਜਾ ਘੁੱਟ ਚਾਹ ਚੂ ਬਣਾ ਕੇ ਲਿਆ ਤੈਨੂੰ ਦੇ।
ਨਹੀਂ, ਮੈਂ ਚਾਹ ਨਹੀਂ ਪੀਣੀ, ਮੈਂ ਤੇ ਰੋਟੀ ਖਾ ਕੇ ਆਇਆ ਵਾਂ। ਤੇ ਭਾਬੀ ਤੂੰ ਤਿਆਰ ਹੋ ਤੇ ਆਪਾਂ ਚੱਲੀਏ।
ਨਹੀਂ ਭਾਜੀ, ਇਹ ਗੱਲ ਨਹੀਂ ਜੇ ਬਣਨੀ ਤੁਹਾਡੀ।
ਚਾਹ ਪਾਣੀ ਪੀ ਤੇ ਜਾ, ਆਪਣੀ ਰੋਟੀ ਖਾਓ।
ਚਾਹ ਪੀਣੀ ਚਾਹ ਪੀਓ, ਰੋਟੀ ਖਾਣੀ ਰੋਟੀ ਖਾਓ। ਘਰ ਆਏ ਤੇ ਕਹਿੰਦੇ ਆ ਨਾ, ਦੁਸ਼ਮਣ ਦੀ ਵੀ ਸੇਵਾ ਕੀਤੀ ਜਾਂਦੀ ਹੈ। ਅਸੀਂ ਖਾਲੀ ਹੱਥ ਕਿਸੇ ਨੂੰ ਨਹੀਂ ਤੋਰਦੇ, ਖਵਾ ਪਿਆ ਕੇ ਹੀ ਤੋਰਦੇ ਆ। ਤੇ ਆ ਤੁਹਾਡੇ ਅੱਗੇ ਹੱਥ ਬੰਨੇ, ਬਖਸ਼ ਦਿਓ ਸਾਡੀ ਧੀ ਨੂੰ, ਜਾਓ।
ਸ਼ੰਮੀ ਤੂੰ ਹੀ ਕੁਝ ਸੋਚ ਲਾ ਹੁਣ। ਵੇਖ ਮਾਸੀ ਜੀ,
ਭਾਜੀ, ਮੈਂ ਤੇ ਬੜਾ ਕੁਝ ਸੋਚਿਆ ਸੀ ਕਿ ਮੇਰਾ ਵਿਆਹ ਹੋਊਗਾ, ਮੇਰੇ ਚਾਅ ਪੂਰੇ ਹੋਣਗੇ, ਮੈਂ ਆਪਣੇ ਘਰ ਵਾਲੇ ਨਾਲ ਇੱਧਰ ਆਇਆ ਕਰਾਂਗੀ, ਫਿਰ ਅਸੀਂ ਇਕੱਠੇ ਉੱਧਰ ਜਾਇਆ ਕਰਾਂਗੇ। ਪਰ ਮੇਰੇ ਚਾਅ ਤੇ ਸਾਰੇ ਖੂਹ 'ਚ ਪੈ ਗਏ।
ਤੇਰੇ ਕੋਈ ਚਾਅ ਖੂਹ 'ਚ ਨਹੀਂ ਪਏ। ਉਹ ਆਇਆ ਕਰੂਗਾ ਰਣਜੀਤ, ਤੇਰੇ ਨਾਲ ਹੀ ਆਇਆ ਕਰੇਗਾ, ਜਿਸ ਤਰ੍ਹਾਂ ਤੂੰ ਕਹੇਂਗੀ ਉਸ ਤਰ੍ਹਾਂ ਹੀ ਕਰੂਗਾ। ਉਹਨੂੰ ਪਤਾ ਕਿੰਨਾ ਪੱਕਿਆ ਕਰਕੇ ਆਇਆ ਮੈਂ। ਮੈਂ ਕਿਹਾ ਖਬਰਦਾਰ ਜੇ ਕੁੜੀ ਤੇ ਹੱਥ ਚੁੱਕਿਆ ਤੇ।
ਜਿੰਨੀ ਕਿਤੇ ਰਣਜੀਤ ਨੇ ਕੀਤੀ ਇੰਨੀ ਤੇ ਕੋਈ ਦੁਸ਼ਮਣ ਵੀ ਨਹੀਂ ਕਰਦਾ।
ਰਣਜੀਤ ਨੇ ਤੇ ਹੱਥ ਚੁੱਕਣਾ ਚੁੱਕਣਾ, ਤੁਹਾਡੀ ਜਨਾਨੀ ਨੇ ਕਿਹੜੀ ਘੱਟ ਕੀਤੀ
ਤੇ ਨਾਲ ਉਹਦੀ ਮਾਂ ਮੋਟੋ ਜੀ ਵੇਖ ਨਾਲ ਹੀ ਪੈ ਜਾਂਦੀ ਉਹ ਵੀ, ਸਾਰੀਆਂ ਸਾਰੀ ਚੁੱਕਣਾ ਹੀ ਆ, ਉਹ ਸਾਰੀ ਚੁੱਕਣਾ ਹੀ ਉਹਦੀ ਆ, ਜੋ ਕੁਛ ਕਰਾਉਣ ਡਈ ਉਹ ਕਰਾਉਣ ਡਈ ਆ, ਉਹ ਤੇ ਲਾਲਚ ਦੀ ਭਰੀ ਆ, ਮੈਨੂੰ ਤਾਂ ਪਤਾ ਹੀ ਨਹੀਂ।
ਹੈ? ਮਾਂ ਤੇ ਮਾਂ ਹੈਗੀ ਜਿਹੜੀ ਉਹ ਧੀ ਪਹਿਲੋਂ ਫੜਦੀ ਹੈ।
ਆ ਲੈ ਆ, ਆ ਲੈ ਆ, ਗਾੜੀ ਉੱਥੇ ਕਿਤੇ ਅਸੀਂ ਬਲੈਕ ਡੇ ਕਰਨ? ਅਸੀਂ ਭਰਾਵਾ ਸਾਡੀ ਹੱਕ ਦੀ ਕਮਾਈ ਆ।
ਉਹ ਮਾਸੀ ਜੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਵਾਂ। ਉਹਨਾਂ ਨੇ ਦਰਅਸਲ ਗੱਡੀ ਮੰਗੀ ਨਹੀਂ ਸੀ, ਇਹ ਗੱਡੀ ਦਾ ਰੌਲਾ ਸ਼ੰਮੀ ਨੇ ਪਾਤਾ।
ਕੀ ਮਤਲਬ ਭਾਜੀ ਤੁਹਾਡਾ?
ਉਹਨਾਂ ਨੇ ਕਿਤੇ ਗੱਡੀ ਮੰਗੀ ਸੀ, ਸ਼ੰਮੀ?
ਕੀ ਮਤਲਬ ਤੁਹਾਡਾ? ਮੈਂ ਕਾਹਦਾ ਰੌਲਾ ਪਾਤਾ?
ਮਤਲਬ ਇਹੋ ਹੀ ਆ ਵੀ ਉਹਨਾਂ ਨੇ ਤੈਨੂੰ ਕਿਹਾ ਵੀ ਗੱਡੀ ਲੈ ਕੇ ਆ।
ਹਾਂ।
ਮੈਨੂੰ ਗੱਡੀ ਚਾਹੀਦੀ ਆ।
ਮੈਨੂੰ ਰਣਜੀਤ ਨੇ ਕਿਹਾ, ਸਾਫ਼ ਸੁਥਰਾ ਲਫ਼ਜ਼ ਬੋਲਿਆ ਕਿ ਮੈਨੂੰ ਮੇਰੇ ਜਨਮ ਦਿਨ ਤੇ ਗੱਡੀ ਚਾਹੀਦੀ ਆ, ਉਹ ਵੀ ਵੱਡੀ। ਕਿਹਾ ਉਹਨਾਂ ਨੇ।
ਭਾਜੀ, ਤੁਸੀਂ ਤਾਂ ਕੁੜੀ ਨੂੰ ਜਾਂਦੇ ਜੇ।
ਮੇਰੇ ਮੂੰਹ ਤੇ ਲਿਆਓ।
ਹੁਣ ਮੈਂ ਤੁਹਾਨੂੰ ਸਮਝਾਉਣ ਤੇ ਡਿਆ।
ਤੇ ਜਦੋਂ ਸਲਾਹਾਂ ਹੁੰਦੀਆਂ ਨੇ ਨਾ ਕਿਸੇ ਚੀਜ਼ ਦੀਆਂ, ਉਦੋਂ ਭਾਜੀ ਤੁਸੀਂ ਵੀ ਨਾਲ ਬੈਠੇ ਹੁੰਦੇ ਹੋ ਤੇ ਸੀਮਾ ਦੀਦੀ ਵੀ ਨਾਲ ਹੁੰਦੀ ਆ। ਸਭ ਤੋਂ ਵੱਡੀ ਡਿਮਾਂਡ ਸੀਮਾ ਦੀਦੀ ਦੀ ਰੱਖੀ ਜਾਂਦੀ ਆ, ਫਿਰ ਉਹ ਸਾਰੇ ਹਾਮੀ ਭਰਦੇ ਆ। ਮਤਲਬ ਕਰਤਾ ਧਰਤਾ ਸੀਮਾ ਦੀਦੀ ਆ।
ਪਵਾੜੇ ਦੀ ਜੜ ਤੇ ਫਿਰ ਸੀਮਾ ਹੀ ਆ। ਉਹਨੂੰ ਘਰੋਂ ਆਪਣੇ ਘਰ ਖੜ ਤੇ ਫੇਰ ਭਾਵੇਂ ਕੋਈ ਮਸਲਾ ਸੁਧਰ ਜੇ, ਉਸ ਤਰ੍ਹਾਂ ਨਹੀਂ ਸੁਧਰਨਾ। ਮਾਂ ਕੱਲੀ ਫਿਰ ਕੀ ਕਰ ਲੂ?
ਚਲੋ ਮੈਂ ਮੰਨਦਾ ਵਾਂ, ਸਾਰੀਆਂ ਗੱਲਾਂ ਛੱਡੋ, ਹੈਗੇ ਲਾਲਚੀ, ਠੀਕ ਹੈ, ਪਰ ਹੁਣ ਤੇ ਸੁਧਰ ਗਏ ਆ, ਹੁਣ ਤੇ ਮੰਨੋ।
ਹੁਣ ਉਹਨਾਂ ਦੇ ਮੱਥੇ ਤੇ ਲਿਖਿਆ ਵੀ ਇਹ ਬੜੇ ਸੁਧਰੇ ਆ। ਭਰਾਵਾ, ਨਾ ਮੇਰੀ ਗੱਲ ਸੁਣ, ਤੂੰ ਮੂੰਹ ਚੁੱਕ ਕੇ ਆ ਗਿਓ, ਤੈਨੂੰ ਕਿਤੇ ਭੋਰਾ ਖੌਫ ਨਾ ਆਇਆ ਵੀ ਕੁੜੀ ਦਾ ਕੀ ਹਾਲ ਕਰਕੇ ਘੱਲਿਆ ਤੇ ਮੈਂ ਮੂੰਹ ਚੁੱਕ ਕੇ ਉਹਨਾਂ ਦੇ ਘਰ ਚੱਲਿਆ। ਕਾਕਾ, ਮੇਰੀ ਸੁਣ ਗੱਲ, ਆਪਣਾ ਘਰ ਸਾਂਭ ਜਾ ਕੇ। ਜਦੋਂ ਉਹਨੂੰ ਕੁੱਟ ਪੈਂਦੀ ਆ, ਉਦੋਂ ਤੇ ਤੂੰ ਉਹਦੇ ਨਾਲ ਨਹੀਂ ਹਾਂ, ਹੈਂ, ਤੇ ਹੁਣ ਤੂੰ ਮਗਰ ਉਹਨੂੰ ਲੈਣ ਆ ਗਿਆ। ਨਾਲੇ ਅਸੀਂ ਕੁੜੀ ਤੇਰੇ ਨਾਲ ਨਹੀਂ ਤੋਰਨੀ, ਮਾਂ ਆਵੇ, ਰਣਜੀਤ ਆਵੇ, ਮਾਫੀ ਮੰਗਣ, ਫੇਰ ਕੁਛ ਸੋਚਾਂਗੇ। ਤੇ ਨਾਲੇ ਕਾਕਾ, ਜੇ ਕਿਤੇ ਅੱਜ ਮੇਰਾ ਪੁੱਤ ਘਰ ਹੁੰਦਾ ਨਾ, ਬਚ ਗਿਆ ਤੂੰ, ਤੇਰੀਆਂ ਉਹਨੇ ਲੱਤਾਂ ਹੀ ਵੱਢ ਦੇਣੀਆਂ ਸੀ। ਤੇ ਤੇਰਾ ਉਹ ਹਾਲ ਕਰਕੇ ਘੱਲਣਾ ਸੀ ਵੀ ਮੁੜ ਕੇ ਤੂੰ ਜ਼ਿੰਦਗੀ 'ਚ ਆਉਣ ਦਾ ਨਾਂ ਨਹੀਂ ਲੈਣਾ। ਤੇ ਇੱਕ ਮੇਰੀ ਸੁਣ ਗੱਲ, ਚਾਹ ਘੁੱਟ ਪੀਣੀ ਪੀ ਲਾ, ਜੇ ਰੋਟੀ ਖਾਣੀ ਖਾ ਲਾ, ਉਹ ਜਾਂਦਾ ਹੀ ਆ ਬੂਹਾ ਦਾ ਰਾਹ, ਤੇ ਤਿੱਤਰ ਹੋ ਜਾ ਇੱਥੋਂ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਸੁਣ ਲਿਆ ਈ? ਤੂੰ ਤੇ ਅਜੇ ਬੈਠਾ ਹੈ, ਕਿੱਡਾ ਬੇਸ਼ਰਮ ਆ।
ਤੁਹਾਡੀ ਇਹ ਫਿਰ ਜਿੱਦ ਆ ਨਾ।
ਜਿਹਦੇ ਆ।
ਠੀਕ ਆ, ਮੰਗਾ ਲਓ ਫਿਰ ਮਾਫੀਆਂ ਉਹਨਾਂ ਤੋਂ ਤੁਸੀਂ ਵੀ।
ਤੂੰ ਜਾ, ਮੰਗਾ ਲਾਂਗੇ ਅਸੀਂ। ਵੱਡਾ ਆਇਆ ਨਾਡੂ ਖਾਂ।
ਵੇਖ ਲਓ ਮੰਮੀ, ਹੱਲੇ ਵੀ ਧਮਕੀਆਂ ਦੇ ਕੇ ਜਾਣ ਡੇ ਆ। ਅਜੇ ਵੀ ਕੋਈ ਸ਼ਰਮ ਹਯਾ ਨਹੀਂ ਹੈਗੀ। ਪਹਿਲੇ ਪਿਆਰ ਨਾਲ ਸਮਝਾਇਆ ਵਾ, ਫਿਰ ਧਮਕੀ ਦੇਤੀ ਆ।
ਕਿੱਡੇ ਬੇਸ਼ਰਮ ਆ, ਜਵਾਈ ਨੂੰ ਭੇਜਤਾ ਕਿ ਅਸੀਂ ਚੰਗੇ ਰਹੀਏ।
ਧਮਕੀਆਂ ਹੀ ਤੇ ਦਿੰਦੇ ਨੇ ਘਰ, ਇਹਨਾਂ ਨੂੰ ਆਦਤਾਂ ਪਈਆਂ ਨੇ ਧਮਕੀਆਂ ਦੇਣ ਦੀਆਂ। ਇਹਨਾਂ ਨੂੰ ਇਹ ਲੱਗਾ ਕਿ ਕੁੱਟਮਾਰ ਕਰ ਲਈ ਆ, ਲੈਣ ਜਾਵਾਂਗੇ, ਕੁੜੀ ਫੇਰ ਤੋਰ ਦੇਣੀ ਆ।
ਹਾਂ, ਤੇ ਫੇਰ ਉਹੀ ਕੁਛ ਕਰਨਗੇ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਹੁਣ। ਹੁਣ ਜਿੰਨੀ ਇੱਥੋਂ ਕਰਾ ਕੇ ਗਿਆ ਨਾ, ਜਾ ਕੇ ਦੱਸੂਗਾ ਤੇ ਮੁੜ ਕੇ ਕਿਤੇ ਐ ਘਰ ਵੱਲ ਮੂੰਹ ਨਾ ਕਰੂ ਜਿੰਨੀ ਇਹਦੀ ਮੈਂ ਕੀਤੀ ਆ। ਚਲੋ ਤੁਸੀਂ ਆਪਣਾ ਕੰਮ ਧੰਦਾ ਸਾਂਭੋ, ਇੰਨੀ ਟੈਨਸ਼ਨ ਨਾ ਲਓ।